ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਤਸਵੀਰਾਂ ਕਿਸੇ ਮਿਊਜ਼ੀਅਮ ਘਰ ਦੀਆਂ ਨਹੀਂ ਹੈਗੀਆਂ। ਇਹਨਾਂ ਦੇ ਵਿੱਚ ਜਿਹੜੇ ਤੁਸੀਂ ਮਾਡਲ ਬਣੇ ਹੋਏ ਵੇਖ ਰਹੇ ਹੋ, ਇਹਨਾਂ ਉੱਪਰ ਕੋਈ ਕੀਮਤੀ ਸਮਾਨ ਨਹੀਂ ਲੱਗਿਆ ਹੋਇਆ ਤੇ ਨਾ ਹੀ ਕਿਸੇ ਫੈਕਟਰੀ ਦੇ ਵਿੱਚ ਤਿਆਰ ਹੋਈਆਂ ਨੇ। ਚਾਹੇ ਝੂਲਾ ਝੂਲਦਾ ਇਹ ਜੋੜਾ ਹੋਵੇ ਤੇ ਚਾਹੇ ਟਰੈਕਟਰ ਦੇ ਵਿੱਚ ਬਣਿਆ ਹੋਇਆ ਟਾਈਮ ਪੀਸ ਹੋਵੇ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇੱਕ ਸਕ੍ਰੈਪ ਆਰਟਿਸਟ ਵੱਲੋਂ ਕੀਤੀ ਗਈ ਕਲਾਕ੍ਰਿਤੀਆਂ ਦੀਆਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰੀਕੇ ਦੇ ਬੰਬੂ ਘਾਟ ਬਣੇ ਹੋਏ ਦਿਖ ਰਹੇ ਨੇ, ਜਿਹਨੂੰ ਮੋਟਰਸਾਈਕਲ ਕਹਿੰਦੇ ਹੋ, ਜਿਹੜੇ ਵਧੀਆ ਤੇ ਅੱਛੇ ਸ਼ੋਰੂਮਾਂ 'ਚ ਖੜ੍ਹੇ ਦੇਖੇ ਹੋਣੇ ਕਦੇ, ਅੱਜ ਇਹ ਕਬਾੜ ਰੂਪੀ ਸਮਾਨ ਤੋਂ ਤਿਆਰ ਕੀਤੇ ਹੋਏ ਦਿਖ ਰਹੇ ਨੇ ਇਹ ਮਾਡਲ, ਜਿਨ੍ਹਾਂ ਦੇ ਵਿੱਚ ਜੀਪ ਹੋ ਗਈ, ਟਰੈਕਟਰ ਹੋ ਗਿਆ, ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬਣੇ ਹੋਏ ਦਿਖਾਈ ਦੇਣਗੀਆਂ। ਮੋਟਰਸਾਈਕਲਾਂ ਦੇ ਕਈ ਮਾਡਲ ਹੈਗੇ ਨੇ ਤੇ ਨਾਲ ਹੀ ਇਹਦੇ ਵਿੱਚ ਤੁਹਾਨੂੰ ਇੱਕ ਆਹ ਤੋਪ ਦਿਖਾ, ਟੈਂਕ ਦਿਖਾਉਣ ਜਾ ਰਹੇ ਆ, ਜਿਹਨੂੰ ਮਿਲਟਰੀ ਮੈਨ ਯੂਜ਼ ਕਰਦੇ ਨੇ। ਸੋ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ ਦੇ ਵਿੱਚ ਇਹ ਆ ਗਈ ਹੈ ਦੋ ਉਂਗਲਾਂ ਦੇ ਉੱਪਰ ਇੰਨੀ ਕੁ ਛੋਟੀ ਜਿਹੀ ਇਹ ਟੈਂਕ ਬਣਾਈ ਗਈ ਹੈਗੀ ਹੈ, ਜੋ ਦੁਸ਼ਮਣਾਂ ਨੂੰ ਨਾਸ਼ੋ ਕਰਨ ਵਾਸਤੇ ਇਸਤੇਮਾਲ ਕਰਦੇ ਨੇ ਮਿਲਟਰੀ ਦੇ ਵਿੱਚ, ਇਹ ਉਹ ਟੈਂਕ ਹੈਗਾ। ਸੋ ਇਹ ਛੋਟਾ ਜਿਹਾ ਮਾਡਲ ਬਣਾਇਆ ਗਿਆ, ਪਰ ਇਹਦੇ ਵਿੱਚ ਦੱਸ ਦਈਏ ਕਿ ਕੁਝ ਖਾਸ ਨਹੀਂ ਲੱਗਿਆ ਹੋਇਆ। ਜੇਕਰ ਤੁਸੀਂ ਉਹਨੂੰ ਦੇਖ ਕੇ ਐਸੇ ਤਰ੍ਹਾਂ ਹੀ ਵੀਰਾਨ ਜਗ੍ਹਾ ਦੇ ਉੱਪਰ ਸੁੱਟ ਦੋਗੇ ਵੀ ਸਾਡੇ ਕੰਮ ਦੀ ਚੀਜ਼ ਨਹੀਂ ਹੈ ਤਾਂ, ਪਰ ਇਹਦੇ ਵਿੱਚ ਦੇਖ ਕੇ ਨਜ਼ਾਰਾ ਆ ਗਿਆ ਇਸ ਮਾਡਲ ਨੂੰ। ਤੋ ਇਸ ਦੇ ਉੱਪਰ ਹੀ ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਸਾਡੇ ਨਾਲ ਨੇ ਸਕ੍ਰੈਪ ਆਰਟਿਸਟ ਰਵੀ। ਰਵੀ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਚੈਨਲ ਦਾ ਤੇ ਤੁਹਾਡੀ ਸਾਰੀ ਟੀਮ ਦਾ ਜੀ।
ਮੈਂ ਸਭ ਤੋਂ ਪਹਿਲਾਂ ਇੱਕ ਮਾਡਲ ਚੱਕਿਆ ਹੈਗਾ ਟੈਂਕ ਦਾ।
ਹਾਂਜੀ,
ਇਹ ਜਿਹੜਾ ਟੈਂਕ ਦਾ ਮਾਡਲ ਹੈਗਾ, ਇਹਦੇ ਵਿੱਚ ਲੱਗਿਆ ਕੀ ਕੁਛ ਹੋਇਆ? ਮੈਨੂੰ ਤਾਂ ਕੁਛ ਖਾਸ ਦਿਖ ਨਹੀਂ ਰਿਹਾ।
ਇਹ ਵੀ ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਦੱਸ ਚੁੱਕਿਆ ਕਿ ਕੁਛ ਜਿਹੜੇ ਮੇਰੇ ਆਈਡੀਆਜ਼ ਨੇ ਉਹ ਮੈਂ ਹੁਣ ਨੈੱਟ ਤੋਂ ਮਤਲਬ ਮੈਨੂੰ ਮਿਲ ਜਾਂਦੇ ਨੇ। ਅਤੇ ਮੈਂ ਜਦੋਂ ਇਹਦੀ ਪਿੱਕ ਦੇਖੀ ਮੈਂ ਨੈੱਟ ਦੇ ਉੱਤੇ, ਤਾਂ ਉਹ ਮੈਂ ਦੇਖਿਆ ਕਿ ਸਿਰਫ ਇੱਕ ਚੇਨ ਦੀ ਕੜੀ ਸੀਗੀ। ਜਦੋਂ ਮੈਂ ਉਹਨੂੰ ਪ੍ਰੋਪਰਲੀ ਡਾਇਗਨੋਜ਼ ਕੀਤਾ ਕਿ ਇਹ ਕੀ ਚੀਜ਼ ਹੈ, ਕਿ ਇਹ ਸਿਰਫ ਇੱਕ ਬੁਲਟ ਦੀ ਚੈਨ ਦੀ ਕੜੀ ਹੈ, ਸਿਰਫ ਇੱਕ ਕੜੀ ਹੈ, ਅਤੇ ਸਿਰਫ ਉਸੀ ਨੂੰ ਉਹਦਾ ਮਤਲਬ ਉਹਨੂੰ ਟੈਂਕ ਦਾ ਬਣਾ ਸ਼ਕਲ ਦਿੱਤੀ ਹੋਈ ਸੀਗੀ। ਅਤੇ ਮੇਰੇ ਵੀ ਮਾਇੰਡ 'ਚ ਆਇਆ ਕਿ ਮੈਂ ਵੀ ਇਹਨੂੰ ਈਜ਼ੀਲੀ ਬਣਾ ਸਕਦਾ।
ਬਿਲਕੁਲ ਬਿਲਕੁਲ, ਦੇਖੋ ਮਾਈਂਡ ਨੂੰ ਕਿੰਨਾ ਖੂਬਸੂਰਤ ਤਰੀਕੇ ਨਾਲ ਤਿਆਰ ਕੀਤਾ ਹੈਗਾ ਰਵੀ ਜੀ ਨੇ ਕਿ ਇਹ ਬੁਲਟ ਮੋਟਰਸਾਈਕਲ ਦੀ ਜਿਹੜੀ ਚੈਨ ਹੁੰਦੀ ਉਹਦੀ ਇੱਕ ਕੜੀ ਹੈ, ਇਹ ਉਹਦੇ ਉੱਪਰ ਨਟ ਲੱਗਿਆ ਹੋਇਆ, ਨਟ ਦੇ ਉੱਪਰ ਇੱਕ ਗੋਲੀ ਰੱਖ, ਗੋਲੀ ਲਗਾਤੀ, ਤਾਂ ਅੱਗਲੇ ਪਾਸੇ ਆ ਪੇਚ ਆ, ਆਪਾਂ ਜਿਹਨੂੰ ਨੋਰਮਲ 'ਚ ਪੇਚ ਕਹਿੰਦੇ ਆ, ਬੋਲਟ ਲਗਾਇਆ ਹੋਇਆ ਹੈਗਾ।
ਅਤੇ ਹਾਂਜੀ, ਅਤੇ ਫਿਰ ਹਾਂਜੀ, ਇੱਕ ਨਟ ਲੱਗਿਆ ਹੋਇਆ, ਇਹ ਬੋਲਟ ਲਗਾਈ, ਇਹ ਉੱਪਰ ਗੋਲੀ ਹੈ ਜੀ। ਹਾਂਜੀ ਹਾਂਜੀ,
ਉਹ ਲਗਾ ਕੇ ਤੁਸੀਂ ਇਹਨੂੰ <laughs> ਟੈਂਕ ਬਣਾ ਤਾ।
ਟੈਂਕ ਬਣਾਤਾ ਜੀ। ਇਹਦੇ ਨਾਲ ਹੀ ਮੈਂ ਇੱਕ ਹੋਰ ਚੇਨ ਦੀ ਕੜੀ ਦੇ ਸੀਗਾ, ਮੈਂ ਇਹਨੂੰ ਕੈਮਰਾ ਬਣਾਇਆ ਜੀ, ਅਤੇ ਨਾਲੇ ਕੀ ਰਿੰਗ ਵੀ ਹੈ।
ਇਹ ਚੇਨ ਦੀ ਕੜੀ ਉਹੀ ਹੈ ਬੁਲਟ ਮੋਟਰਸਾਈਕਲ ਦੀ, ਪਰ ਹੁਣ ਇਹਦਾ ਕੈਮਰਾ ਬਣਾਤਾ।
ਹਾਂਜੀ, ਸਿਰਫ ਇੱਕ ਚੇਨ ਦੀ ਕੜੀ ਹੈ।
ਉਹੀ ਜਿਹੜੀ ਚੇਨ ਆ, ਉਸ ਨੂੰ ਫਿਰ ਅੱਗੇ ਇਸਤੇਮਾਲ ਕਰਕੇ ਇੱਕ ਵੱਡਾ ਕੈਮਰਾ ਬਣਾਤਾ।
ਹਾਂਜੀ,
ਆਹ ਦੇਖੋ ਤੁਸੀਂ, ਰਵੀ, ਕਾਫੀ ਭਾਰੀ ਹੈ ਨਾ, ਜੇ ਆਪਾਂ ਡੰਬਲ ਲਾਣਾ ਹੋਵੇ ਤਾਂ ਵੀ ਕੰਮ ਆਊਗਾ।
ਹਾਂਜੀ, ਇਹ ਹੁਣ ਮੇਨ ਇਹਦੇ 'ਚ ਬੈਰਿੰਗ ਯੂਜ਼ ਕੀਤੇ ਨੇ ਜੀ, ਤਾਂ ਕਿ ਉਹ ਮੂਵੇਬਲ ਹੁੰਦੇ ਆ ਜੀ।
ਜਿਵੇਂ ਲੈਂਸ ਨੂੰ ਆਪਾਂ ਘੁਮਾਉਂਦੇ ਆ ਨਾ, ਇਹਨੂੰ ਘੁਮਾ ਸਕਦੇ ਹਾਂ ਆਪਾਂ।
ਹਾਂਜੀ, ਤਾਂ ਇਹਦੇ ਵਿੱਚ ਸਵਿਚ ਵੀ ਦਿੱਤਾ ਸੀਗਾ ਮੈਂ ਸਪਰਿੰਗ ਪਾ ਕੇ।
ਉਹ ਲੋ, ਇਹ ਵੀ ਕੰਮ ਇਹਨਾਂ ਦਾ ਆਸਾਨ ਕਰਦਾ, ਜਿਹੜਾ ਕਲਿੱਕ ਕਰਨ ਲੱਗੇ ਬਟਨ ਦੱਬਦੇ ਆ, ਦੱਬਿਆ ਜਾਂਦਾ। ਦੇਖੋ ਤੁਸੀਂ, ਇਹ ਆ ਪੁਸ਼ ਹੋ ਰਿਹਾ।
ਹਾਂਜੀ।
ਸੋ ਉਹ ਬੜੀ ਕਮਾਲ ਦੀ ਗੱਲ ਹੈ। ਤੇ ਨਿਚਲਾ ਇਹ ਟਰਾਈਪੋਡ ਕਿਸ ਚੀਜ਼ ਦਾ ਬਣਿਆ?
ਇਹ ਐਕਟਿਵਾ ਦੇ ਫਰੰਟ ਵਾਲੇ ਸ਼ੌਕਰ ਨੇ ਜੀ, ਇਹ ਲੀਕ ਹੋ ਕੇ ਖਰਾਬ ਹੋ ਜਾਂਦੇ ਨੇ ਅਤੇ ਇਹ ਫਿਰ ਜਿਹੜੇ ਨਿਊ ਹੀ ਪੈਂਦੇ ਨੇ ਐਕਟਿਵਾ ਦੇ ਵਿੱਚ ਅਤੇ ਇਹ ਸਕਰੈਪ ਹੋ ਜਾਂਦੀ ਹੈ ਜੀ। ਅਤੇ ਇਹਦੇ ਵਿੱਚੋਂ ਜਿਹੜੇ ਸਪਰਿੰਗ ਨੇ ਉਹ ਮੈਂ ਕੱਢ ਦਿੱਤੇ ਨੇ, ਇਹ ਸਿਰਫ ਅੰਦਰਲੀਆਂ ਰੋਡਾਂ ਨੇ ਜੀ ਜਿਹੜੇ ਚੱਲਦੇ ਨੇ।
ਸੋ ਜਿਹੜੇ ਤੁਹਾਡੇ ਐਕਟਿਵਾ ਦੀਆਂ ਲੈ ਕੇ ਭੱਜਦੇ ਹੋ ਨਾ ਤੁਸੀਂ, ਉਹਦੇ 'ਚ ਆ ਪਏ ਹੁੰਦੇ ਬੈਰਿੰਗ, ਜਿਹਦੇ ਨਾਲ ਇਹਨਾਂ ਟਰਾਈਪੋਡ ਬਣਾਤਾ।
ਹਾਂਜੀ।
ਤੇ ਰਵੀ ਜੀ ਦਾ ਦਿਮਾਗ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਗੱਲ ਦੱਸੋ, ਜਦੋਂ ਰਾਤ ਨੂੰ ਸੌਂਦੇ ਜਾਂ ਖਾਣਾ ਖਾਂਦੇ ਹੋ, ਉਦੋਂ ਵੀ ਖੁਰਾਫਾਤ ਚੱਲਦੀ ਰਹਿੰਦੀ ਵੀ ਕੀ ਬਣਾਉਣਾ?
ਖੁਰਾਫਾਤ ਇੱਦਾਂ ਜੀ ਕਿ ਸ਼ੋਪ ਦਾ ਕੰਮ ਮੇਰੇ ਲਈ ਪਹਿਲਾਂ ਹੈ ਅਤੇ ਇਹ ਐਜ਼ it N a hobby ਹੈ ਅਤੇ ਇਹਦੇ ਲਈ ਮੇਰੇ ਕੋਲ ਕਈ ਵਾਰ ਟਾਈਮ ਨਹੀਂ ਹੁੰਦਾ, ਕਈ ਵਾਰ ਨਹੀਂ ਹੁੰਦਾ। ਅਤੇ ਇੱਕ ਮਾਡਲ ਨੂੰ ਮਤਲਬ ਬਣਾਉਣ ਲਈ ਪਹਿਲਾਂ ਤਾਂ ਮਾਇੰਡ ਨੂੰ ਸੈਟਅਪ ਕਰਨਾ ਪੈਂਦਾ ਕਿ ਹਾਂ, ਆਪਾਂ ਨੇ ਇੱਦਾਂ ਦਾ ਮਾਡਲ ਬਣਾਉਣਾ ਅਤੇ ਉਹਨੂੰ ਇੱਦਾਂ ਇੱਦਾਂ ਦੇ ਉਹਦੇ 'ਚ ਪਾਰਟਸ ਲੱਗਣਗੇ, ਇੱਦਾਂ ਦੇ ਮਟੀਰੀਅਲ ਚਾਹੀਦਾ ਅਤੇ ਮਟੀਰੀਅਲ 'ਤੇ ਵੀ ਡਿਪੈਂਡ ਕਰਦਾ ਕਿ ਉਹ ਮਿਲਦਾ ਜਾਂ ਨਹੀਂ ਮਿਲਦਾ। ਤਾਂ ਉਸ ਕਰਕੇ ਇੱਕ ਮਾਡਲ ਨੂੰ ਬਣਾਉਣ ਨੂੰ ਕਈ ਟਾਈਮ ਵੀ ਲੱਗ ਜਾਂਦਾ ਜੀ ਅਤੇ ਨਹੀਂ ਵੀ। ਅਤੇ ਕਈ ਵਾਰ ਤੁਹਾਡਾ ਕਹਿਣ ਦਾ ਵੀ ਸਹੀ ਹੈ ਕਿ ਦਿਮਾਗ 'ਚ ਵੀ ਕਈ ਵਾਰ ਚੱਲਦਾ ਰਹਿੰਦਾ ਘਰੇ ਜਾ ਕੇ ਕਿ ਯਾਰ ਇੱਦਾਂ ਦਾ ਕੁਛ ਦੇਖਿਆ ਸੀਗਾ ਮੈਂ, ਉਹ ਬਣਾਉਣਾ।
ਸੋ ਰਵੀ ਜੀ ਕੋਲੇ ਜੇਕਰ ਤੁਸੀਂ ਆਉਣਾ ਨਾ, ਤੁਹਾਨੂੰ ਉਹ ਚੀਜ਼ ਵੀ ਮਿਲ ਜਾਏਗੀ ਜਿਹੜੀ ਤੁਸੀਂ ਡੀਅਰ ਪਾਰਕ 'ਚ ਜਾ ਕੇ ਦੇਖਦੇ ਹੋ। ਆਹ ਲਓ, 12 ਸਿੰਘਾ ਦਿਖਾਉਣ ਜਾ ਰਿਹਾ ਤੁਹਾਨੂੰ ਮੈਂ।
ਹਾਂਜੀ।
ਇਹ 12 ਸਿੰਘਾ ਬਣਾਇਆ ਜੀ ਰਵੀ ਜੀ ਨੇ। ਹੈ ਤਾਂ ਇਹ ਸਰੀਆ ਹੀ ਹੈ, ਪਰ ਇਹਨੂੰ ਰੂਪ ਤੁਸੀਂ ਦੇਖ ਸਕਦੇ ਹੋ ਕਿ ਹੂਬਹੂ 12 ਸਿੰਘਾ ਲੱਗਦਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਮਤਲਬ ਵੀ ਇਹ ਕਿਵੇਂ ਦਿਮਾਗ 'ਚ ਆ ਗਿਆ ਯਾਰ?
ਇਹ ਵੀ ਬਸ ਉਹੀ ਨੈੱਟ ਦੇ ਉੱਤੋਂ ਆਈਡੀਆਜ਼ ਮਿਲ ਜਾਂਦੇ ਆ ਜੀ। ਕਿਤੇ ਮੇਨ ਹੁੰਦਾ ਕਿ ਮਟੀਰੀਅਲ, ਕਿ ਜੇ ਜਿੱਦਾਂ ਵੀ ਦਾ ਵੀ ਮਟੀਰੀਅਲ ਹੈ, ਮਤਲਬ ਮਾਡਲ ਦੇ ਅਕੋਰਡਿੰਗ ਜੋ ਆਈਡੀਆਜ਼ ਆਇਆ, ਤਾਂ ਜਿੱਦਾਂ ਦਾ ਮਟੀਰੀਅਲ ਮੈਨੂੰ ਮਿਲੀ ਜਾਂਦਾ, ਉੱਦਾਂ ਦੇ ਮੈਂ ਮਾਡਲ ਬਣਾਈ ਜਾਂਦਾ ਜੀ।
ਸਰੀਏ ਨੂੰ ਮੋੜਿਆ ਇਹਨੂੰ। ਇਹ ਜਿਹੜੇ ਸਿੰਘ ਹੈਗੇ ਨੇ, ਇਹ ਕਾਹਦੇ ਬਣਾਏ ਨੇ?
ਇਹ ਸਰੀਏ ਦੇ ਵਿੱਚੋਂ ਹੀ ਮੋੜ ਕੇ ਬਣਾਏ ਨੇ ਜੀ, ਤਾਂ ਕਿ ਪ੍ਰੋਪਰ ਲੁੱਕ ਆਵੇ ਜੀ।
ਜੀ।
ਹਾਂਜੀ।
ਸੋ 12 ਸਿੰਘਾਂ ਦੇ ਜਿਹੜੇ ਸਿੰਘ ਨੇ ਕਾਫੀ ਕੰਮ ਕਰਨਗੇ, ਘਾਤਕ ਨੇ ਨਾ।
ਹਾਂ ਜੀ।
ਸੋ ਇਹਨਾਂ ਇੱਦਾਂ ਦੀਆਂ ਚੀਜ਼ਾਂ ਹੀ ਹੈਗੀਆਂ ਨੇ ਜਿਹੜੀਆਂ ਰਵੀ ਜੀ ਕੋਲੇ ਦੇਖਣ ਨੂੰ ਮਿਲੇ। ਇੱਕ ਇੱਕ ਚੀਜ਼ ਦੇਖ ਕੇ ਜੀ ਕਰਦਾ ਵੀ ਇਹਦੇ ਬਾਰੇ ਪੁੱਛੀ ਜਾਈਏ, ਕਿਉਂਕਿ ਆਹ ਦੇਖੋ ਤੁਸੀਂ, ਹੁਣ ਆਹ ਇੱਕ ਮਾਡਲ ਬਣਾਇਆ ਹੋਇਆ ਅਤੇ ਮਾਡਲ ਇੱਦਾਂ ਲੱਗਦਾ ਜਿਵੇਂ ਕੋਈ ਚੰਦਰਯਾਨ ਦੇ ਉੱਪਰ ਅੰਤਰਿਕਸ਼ 'ਚ ਗਿਆ ਹੋਇਆ ਵਿਗਿਆਨੀ ਹੋਵੇ। ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਿਲੰਡਰ ਲੱਗੇ ਹੋਏ ਨੇ, ਆਹ ਮੂਹਰਲਾ ਫੇਸ ਹੈ, ਹੱਥ ਨੇ, ਅਤੇ ਹੁਣ ਚੰਦਰਯਾਨ 'ਚ ਜਿਵੇਂ ਘੁੰਮ ਰਿਹਾ ਹੋਵੇ। ਇਹ ਵਾਕਈ ਉਹ ਚੀਜ਼ ਹੈ, ਕੁਛ ਹੋਰ ਹੈ ਜੀ?
ਇਹ ਇੱਦਾਂ ਹੀ ਮਾਡਲ ਸੀਗਾ ਜੀ ਅਤੇ ਇਹਦੀ ਇੱਕ ਮੂਵੀ ਵੀ ਆਈ ਹੈ, ਉਹਨੂੰ ਈਵਾ ਕਹਿੰਦੇ ਨੇ ਇਹਦੇ 'ਚ। ਅਤੇ ਇਹ ਮਤਲਬ ਉਹਦੇ ਬੇਸ, ਮਤਲਬ ਜੇ ਇੱਕ ਕਹਿ ਲਏ ਕਿ ਵੀ ਚੰਦਰਮਾ 'ਤੇ ਜਾਂ ਕਿਸੇ ਉਪਗ੍ਰਹਿ ਦੇ ਉੱਤੇ ਜਿਹੜੇ ਭੇਜਦੇ ਨੇ ਜੀ, ਤਾਂ ਉਹ ਇੱਦਾਂ ਦੇ ਹੀ ਮਾਡਲ ਹੁੰਦੇ ਨੇ ਕੁਛ।
ਤਾਂ ਉਹ ਮੈਂ ਫਿਲਮ ਦੇ ਵਿੱਚ ਦੇਖਿਆ ਸੀਗਾ ਅਤੇ ਕੁਛ ਮੈਨੂੰ ਨੈੱਟ ਦੇ ਉੱਤੇ ਆਈਡੀਆਜ਼ ਮਿਲ ਗਿਆ ਸੀਗਾ ਕਿ ਇਹ ਕਿਸੇ ਨੇ ਬਣਾਇਆ ਹੋਇਆ ਸੀਗਾ ਇੱਦਾਂ, ਅਤੇ ਫਿਰ ਮੈਂ ਉਹਨੂੰ ਦੇਖ ਕੇ ਮਤਲਬ ਕੁਛ ਇਹਦੇ ਪਾਰਟਸ ਉੱਦਾਂ ਲਗਾਏ ਨੇ ਜੀ।
ਇਹ ਮਜ਼ਬੂਤ ਹੀ ਹੈ ਜੀ, ਸਟਰੋਂਗ ਹੈ, ਕਿਉਂਕਿ ਇਹ ਪੂਰਾ ਲੋਹੇ ਦਾ ਬਣਿਆ ਹੋਇਆ, ਚੈਨ ਇਸਤੇਮਾਲ ਕੀਤੀ ਹੋਈ ਹੈ। ਅਤੇ ਜਿਹੜੇ ਸਕੂਟਰਾਂ ਦੇ ਮੋਟਰਸਾਈਕਲਾਂ ਦੇ ਵਿੱਚ ਪਲੱਗ ਹੁੰਦੇ ਨੇ, ਉਹ ਪਿੱਛੇ ਪਲੱਗ ਲਾ ਕੇ ਬਣਾਇਆ ਹੋਇਆ। ਤੋ ਕੋਈ ਵੀ ਚੀਜ਼ ਜਿਹੜੀ ਹੈਗੀ ਹੈ, ਇਹ ਖਰਾਬ ਨਹੀਂ ਹੋਣ ਦਿੰਦੇ ਹੈਗੇ, ਉਹਨੂੰ ਇਸਤੇਮਾਲ 'ਚ ਲਿਆਉਂਦੇ ਨੇ। ਜਿਹੜੀ ਚੀਜ਼ਾਂ ਘਰ 'ਚ ਵੀ ਖਰਾਬ ਹੁੰਦੀਆਂ, ਉਹ ਵੀ ਸਾਂਭ ਕੇ ਫਿਰ ਇੱਥੇ ਲਿਆਉਂਦੇ।
ਦੇਖੋ, ਜੋ ਮਤਲਬ ਘਰੇ ਤੋਂ ਵੀ ਮਿਲ ਜਾਂਦੀ ਹੈ ਜੀ, ਅਤੇ ਕੁਛ ਮਤਲਬ ਇਹ ਹੁੰਦਾ ਕਿ ਮੈਕਸੀਮਮ ਕੋਸ਼ਿਸ਼ ਹੈ ਵੀ ਥੋੜ੍ਹਾ ਜਿਹਾ ਸੋਲਿਡ ਲੋਹਾ ਹੋਵੇ, ਕਿਉਂਕਿ ਉਹਨੂੰ ਰਸਟ ਜਲਦੀ ਲੱਗਦੀ ਹੈ। ਅਤੇ ਮੈਂ ਮਾਡਲ ਦੇ ਅਕੋਰਡਿੰਗ ਵੀ ਦੇਖਦਾ ਕਿ ਉਹਦੇ ਵਿੱਚ ਕਿੱਦਾਂ ਦਾ ਮਟੀਰੀਅਲ ਯੂਜ਼ ਕੀਤਾ ਗਿਆ, ਅਤੇ ਉਹਨੂੰ ਹੈਵੀ ਬਣਾਉਣ ਲਈ ਥੋੜ੍ਹਾ ਜਿਹਾ ਸੋਲਿਡ ਮਟੀਰੀਅਲ ਯੂਜ਼ ਕਰਦਾ ਤਾਂ ਕਿ ਉਹਦੀ ਲਾਈਫ ਜ਼ਿਆਦਾ ਹੋਵੇ।
ਰਵੀ ਪੇਸ਼ੇ ਵਜੋਂ ਡੈਂਟਿੰਗ ਪੇਂਟਿੰਗ ਦਾ ਕੰਮ ਕਰਦੇ ਹੈਗੇ ਨੇ ਜੀ, ਜਿਵੇਂ ਪਹਿਲਾਂ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਹੇ ਹੈਗੇ ਆ। ਅਤੇ ਨਾਲ ਹੀ ਜਿਹੜੇ ਮੋਟਰਸਾਈਕਲ ਬਾਈਕ ਹੁੰਦੇ ਨੇ, ਉਹਨਾਂ ਦੇ ਜਿਹੜੇ ਚਿਮਟੇ ਮੁੜ ਜਾਂਦੇ ਨੇ, ਉਹਨਾਂ ਨੂੰ ਸਿੱਧਾ ਕਰਨ ਦਾ ਕੰਮ ਕਰਦੇ ਹੈਗੇ ਨੇ, ਜੇ ਪੰਜਾਬੀ ਭਾਸ਼ਾ 'ਚ ਕਹੀ ਜਾਵੇ। ਆਹ ਮਾਡਲ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਜੋੜਾ ਹੈਗਾ ਉਹ ਝੂਲਾ ਝੂਲਦਾ ਬਣਾਇਆ ਗਿਆ, ਇਹਦੇ ਵਿੱਚ ਵੀ ਸਿਰਫ ਬੋਲਟ ਜਿਹੜੇ ਹੈਗੇ ਨੇ ਯੂਜ਼ ਕੀਤੇ ਗਏ ਹੈਗੇ ਨੇ ਅਤੇ ਸਰੀਆ ਜਿਹੜਾ ਹੈਗਾ ਉਸ ਯੂਜ਼ ਕੀਤਾ ਗਿਆ ਹੈਗਾ, ਜਿਸ ਤੋਂ ਇਹ ਇਹਨਾਂ ਨੇ ਮਾਡਲ ਬਣਾਤਾ। ਨਾਲ ਹੀ ਇੱਕ ਇਹ ਹੋਰ ਇਹ ਟਾਈਮ ਪੀਸ ਦਾ ਇੱਕ ਮਾਡਲ ਬਣਾਇਆ ਹੋਇਆ, ਜਿਹਦੇ ਚਾਰੋਂ ਪਾਸੇ ਇਹਨਾਂ ਨੇ ਪਲੱਗ ਲਗਾਏ ਹੋਏ ਨੇ, ਜਿਹੜੇ ਸਕੂਟਰਾਂ ਦੇ ਖਰਾਬ ਪਲੱਗ ਹੈਗੇ ਨੇ। ਇਹਨਾਂ ਚੀਜ਼ਾਂ ਤੋਂ ਇਹ ਚੀਜ਼ਾਂ ਜਿਹੜੀਆਂ ਬਣਦੀਆਂ ਜਾ ਰਹੀਆਂ ਹੈਗੀਆਂ ਨੇ। ਬਹੁਤ ਕੁਛ ਹੈਗਾ ਜਿਹਦੇ ਉੱਪਰ ਗੱਲ ਕਰਨ ਵਾਸਤੇ ਆਪਾਂ ਨੂੰ ਸਮਾਂ ਲੰਬਾ ਚਾਹੀਦਾ ਹੈਗਾ। ਇੱਕ ਇਹ ਵਿਅਕਤੀ ਵੇਟ ਲਿਫਟਿੰਗ ਕਰ ਰਿਹਾ ਹੈਗਾ। ਇਹ ਵਿਅਕਤੀ ਜਿਹੜਾ ਵੇਟ ਲਿਫਟਿੰਗ ਕਰ ਰਿਹਾ ਹੈਗਾ, ਇਹ ਫਿਰ ਕਿਹੜੀ ਕਿਹੜੀ ਚੀਜ਼ ਖਾਸ 'ਚ ਇਸਤੇਮਾਲ ਹੋਈ ਹੈ?
ਇਹਦੇ ਵਿੱਚ ਇਹ ਸਰੀਆ ਹੈ ਜੀ, ਇਹ ਨਟ ਨੇ ਜੀ ਸਾਰੇ, ਅਤੇ ਇਹ ਬੈਰਿੰਗ ਯੂਜ਼ ਕੀਤੇ ਜੀ।
ਜੀ।
ਹਾਂਜੀ, ਅਤੇ ਮਤਲਬ ਜਿੱਦਾਂ ਦਾ ਮਾਡਲ ਦੇ ਅਕੋਰਡਿੰਗ ਜੋ ਜੋ ਮਟੀਰੀਅਲ ਮਤਲਬ ਆਸਾਨੀ ਨਾਲ ਮੈਨੂੰ ਅਵੇਲੇਬਲ ਹੁੰਦਾ ਜਾਂਦਾ ਜੀ, ਤਾਂ ਮੈਂ ਉੱਦਾਂ ਦੇ ਮਾਡਲ ਬਣਾਈ ਜਾਂਦਾ ਜੀ।
ਇਹ ਵੇਟ ਲਿਫਟਰ ਜਿਹੜਾ ਇਹਨਾਂ ਦਾ ਵੱਲੋਂ ਬਣਾਇਆ ਗਿਆ ਹੈਗਾ, ਤੁਸੀਂ ਤਸਵੀਰਾਂ ਦੇਖ ਕੇ ਸਮਝ ਸਕਦੇ ਹੋ ਵੀ ਕਿਹੜੀ ਚੀਜ਼ ਕਿਵੇਂ ਬਣਾਈ ਹੋਈ ਹੈ। ਕਿਸੇ ਨੂੰ ਸਮਝਣ ਦੀ ਬਹੁਤੀ ਆਪਾਂ ਨੂੰ ਕਸ਼ਟ ਨਹੀਂ ਕਰਨਾ ਪੈਂਦਾ, ਕਿਉਂਕਿ ਜਿਹੜੀ ਜਿਵੇਂ ਹੀ ਤਸਵੀਰ ਸਾਹਮਣੇ ਆਉਂਦੀ ਹੈ, ਉਹ ਸਾਰਾ ਕੁਝ ਸਾਹਮਣੇ ਆ ਜਾਂਦਾ ਹੈਗਾ। ਅਤੇ ਮੈਂ ਹੁਣ ਪਿੱਛੇ ਵੱਲ ਚੱਲਦਾ ਹੈਗਾ। ਇੱਕ ਜੀਪ ਖੜ੍ਹੀ ਹੈ, ਪਹਿਲਾਂ ਮੈਨੂੰ ਜੀਪ ਦਿਖਾਓ ਤੁਸੀਂ। ਇਹ ਜੀਪ ਦਾ ਮਾਡਲ ਬਣਾਇਆ ਹੋਇਆ, ਕਿਹੜੀ ਜੀਪ ਬਣਾਈ ਗਈ ਹੈ ਤੁਹਾਡੇ ਵੱਲੋਂ?
ਇਹ ਵੀਲੀ ਜੀਪ ਬਣਾਈ ਹੈ ਜੀ ਮੈਨੇ, ਅਤੇ ਮੇਰੇ ਕੋਲ ਨੈੱਟ ਦੇ ਉੱਤੇ ਮਾਡਲਸ ਆਏ ਸੀਗੇ, ਅਤੇ ਉਦੋਂ ਮਤਲਬ ਮੇਰੇ ਵੀ ਮਾਇੰਡ 'ਚ ਸੀਗਾ ਕਿ ਮੈਂ ਇੱਕ ਜੀਪ ਬਣਾਵਾਂ, ਅਤੇ ਮੈਨੂੰ ਉਹਦੇ ਨਾਲ ਮਤਲਬ ਰਿਲੇਟਡ ਮਾਡਲ ਮਿਲ ਗਿਆ ਸੀਗਾ ਮੈਨੂੰ, ਅਤੇ ਕਿਸੇ ਨੇ ਜੀਪ ਬਣਾਈ ਹੋਈ ਸੀਗੀ, ਅਤੇ ਮਾਇੰਡ ਦੇ ਵਿੱਚ ਆਇਆ ਕਿ ਕਿਉਂ ਨਾ ਇੱਕ ਜੀਪ ਬਣਾਈ ਜਾਵੇ।
ਇਹਦੇ ਜਿਹੜੇ ਵੀਲ ਨੇ, ਇਹ ਬੈਰਿੰਗ ਨੇ ਜੀ ਸਾਰੇ?
ਹਾਂਜੀ, ਇਹ ਬੈਰਿੰਗ ਹੈ ਜੀ। ਇਹ ਮਤਲਬ ਕਟਿੰਗ ਕਰਕੇ ਉਹਦੇ ਕਟਰ ਦੇ ਨਾਲ ਇਹਦੇ ਗੁੱਡੀਆਂ ਬਣਾਈਆਂ ਨੇ ਟਾਇਰਾਂ ਦੀਆਂ। ਅਤੇ
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੈਰਿੰਗ ਹੈਗੇ ਨੇ, ਉਹਨਾਂ ਦੀ ਕਟਿੰਗ ਕਰਕੇ ਉਹਨੂੰ ਟਾਇਰ ਦਾ ਸ਼ੇਪ ਦੇ ਦਿੱਤੀ ਗਈ ਹੈ, ਬੈਰਿੰਗ ਹੈਗੇ ਨੇ।
ਹਾਂਜੀ,
ਤੋ ਇਹ ਵੀ ਮਿਹਨਤ ਹੈਗੀ ਹੈ। ਪਿੱਛੇ ਆ ਸਟਿੱਪਣੀ ਵੀ ਲਗਾਈ ਹੋਈ ਹੈ, ਇਹ ਵੀ ਮੂਵ ਹੁੰਦੀ ਹੈਗੀ ਹੈ।
ਤੋ ਇਹ ਜਿਹੜੀ ਜੀਪ ਹੈਗੀ, ਇਹਦੇ ਅੰਦਰ ਗੇਅਰ ਬਾਕਸ ਲਗਾਇਆ ਗਿਆ, ਸਟੀਅਰਿੰਗ ਲਗਾਇਆ ਗਿਆ, ਸੀਟ ਲਗਾਈ ਗਈ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਕੀਤੀ ਹੈਗੀ। ਇਹ ਜਦੋਂ ਇਹ ਜੀਪ ਬਣ ਗਈ, ਉਸ ਤੋਂ ਬਾਅਦ ਇਹ 'ਤੇ ਸੈਰ ਕਰਨ ਨੂੰ ਚਿੱਤ ਕੀਤਾ?
ਸੈਰ ਕਰਨ ਲਈ ਤਾਂ ਇਹ ਬਹੁਤ ਛੋਟੀ ਹੈ ਜੀ, ਅਤੇ ਮਤਲਬ ਇਹ ਹੈ ਕਿ ਚੱਲਦੀ ਹੈ ਬੱਚਿਆਂ ਲਈ। ਹਾਂ ਜੀ, ਅਤੇ ਮੈਕਸੀਮਮ ਕੋਸ਼ਿਸ਼ ਇਹ ਕਰੀਦੀ ਹੈ ਕਿ ਮੇਰੇ ਲਈ ਹੁੰਦਾ ਕਿ ਜੋ ਚੀਜ਼ ਬਣਾ ਰਹੇ ਹਾਂ ਤਾਂ ਐਜ਼ it ਉਹਨੂੰ ਓਰੀਜਨਲ ਦੇ ਨਾਲ ਕੰਪੇਅਰ ਕਰਦਾ ਜੀ ਮੈਂ, ਅਤੇ ਉਹਦੀਆਂ ਓਰੀਜਨਲ ਪਿਕਸ ਵੀ ਲੈ ਲੈਂਦਾ ਨੈੱਟ ਦੇ ਉੱਤੋਂ ਕਿ ਓਰੀਜਨਲ ਦੇ ਵਿੱਚ ਕੀ ਸੀ, ਅਤੇ ਉਹਦੇ ਨਾਲ ਮਤਲਬ ਕੰਪੇਅਰ ਕਰਕੇ ਮੈਂ ਮਾਡਲ ਡਿਜ਼ਾਇਨ ਕਰਦਾ ਜੀ, ਤਾਂ ਕਿ ਪ੍ਰੋਪਰ ਲੁੱਕ ਆਵੇ ਜੀ।
ਰਵੀ, ਸਭ ਤੋਂ ਪਹਿਲੀ ਚੀਜ਼ ਕਿਹੜੀ ਸੀਗੀ ਜਿਹੜੀ ਤੁਸੀਂ ਸਕ੍ਰੈਪ ਤੋਂ ਬਣਾਈ ਹੈਗੀ ਹੈ ਤੇ ਤੁਹਾਨੂੰ ਲੱਗਿਆ ਹੋਵੇ ਕਿ ਯਾਰ ਆਹ ਚੀਜ਼ ਮੈਂ ਬਣਾ ਲਈ ਤੇ ਅੱਜ ਤੱਕ ਮੇਰੇ ਦਿਲ ਦੇ ਨੇੜੇ ਆ?
ਸਭ ਤੋਂ ਫਸਟ ਜਿਹੜਾ ਇਹ ਫਲਾਵਰ ਸੀਗਾ ਜੀ, ਅਤੇ ਇਹ ਮਤਲਬ ਹਾਂਜੀ, ਇਹ ਲੋਹੇ ਦਾ ਜੀ।
ਇਹ ਲੋਹੇ ਦਾ ਯਾਰ? ਬਾਕੀ ਯਾਰ ਲੋਹੇ ਦਾ ਯਾਰ ਇਹ।
ਹਾਂਜੀ, ਇਹ ਲੋਹੇ ਦਾ ਜੀ।
ਲੋਹੇ ਦਾ ਭਾਰ ਵੀ ਚੰਗਾ ਹੈਗਾ।
ਹਾਂਜੀ
ਇਹ ਪਹਿਲਾ ਫੁੱਲ ਆ ਜਿਹੜਾ ਮਾਰ ਕੇ ਕਿਸੇ ਨੂੰ ਸੱਟ ਦੇ ਸਕਦਾ।
ਹਾਂਜੀ, ਕਹਿੰਦੇ ਸੱਜਣਾ ਨੇ ਫੁੱਲ ਮਾਰਿਆ ਚੰਗੀ ਤਰ੍ਹਾਂ ਬਾਜੂ ਸਿਰ ਵੀ ਫਾੜੂ ਇਹਦਾ। ਹਾਂ, ਅਤੇ ਫਸਟ ਜਿਹੜਾ ਮੈਂ ਮਤਲਬ ਮੈਂ 2008 ਦੇ ਵਿੱਚ ਇੱਥੇ ਸ਼ੋਪ 'ਤੇ ਆਇਆ ਸੀਗਾ ਪਾਪਾ ਉਹਨਾਂ ਦੇ ਕੰਮ ਨਾਲ, ਅਤੇ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਪਾਪਾ ਹੁਣ ਕੀ ਕੰਮ ਕਰਦੇ ਨੇ, ਕਿੱਦਾਂ ਦਾ ਉਹਨਾਂ ਦੀ ਮਤਲਬ ਲਾਈਨ ਹੈ ਜਾਂ ਕੀ ਹੈ। ਤਾਂ ਮੈਂ ਪਲੱਸ 2 ਕਰਨ ਤੋਂ ਬਾਅਦ 2008 ਦੇ ਵਿੱਚ ਮੈਂ ਅਤੇ ਪਾਪਾ ਨੇ ਪੁੱਛਿਆ ਮੈਨੂੰ ਕੀ ਕਰਨਾ, ਅਤੇ ਮੈਂ ਕਿਹਾ ਜੀ ਮੈਂ ਸ਼ੋਪ 'ਤੇ ਆ ਰਿਹਾ ਕਿ ਮੈਂ ਕੰਮ ਹੀ ਕਰਨਾ। ਅਤੇ ਉਹ ਜਦੋਂ ਮੈਂ ਇੱਥੇ ਸ਼ੋਪ 'ਤੇ ਆਇਆ ਤਾਂ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਕਿੱਦਾਂ ਦਾ ਕੰਮ ਹੈ। ਤਾਂ ਮੈਂ ਇੱਥੇ ਆ ਕੇ ਪਾਪਾ ਉਹਨਾਂ ਦੇ ਟੂਲ ਦੇਖੇ, ਅਤੇ ਟੂਲਾਂ ਨੂੰ ਦੇਖ ਕੇ ਮੈਂ ਵੀ ਦੇਖਦਾ ਸੀਗਾ ਯਾਰ ਇਹ ਕਿੱਦਾਂ ਦੇ ਟੂਲ ਨੇ, ਮਤਲਬ ਕਹਿ ਲਓ ਕਿ 70% ਜਿਹੜੇ ਟੂਲ ਨੇ ਉਹ ਸਾਡੇ ਹੈਂਡਮੇਡ ਬਣਾਏ ਹੋਏ ਨੇ।
ਜਿਵੇਂ ਹਥੌੜਾ ਹੋ ਗਿਆ, ਛੈਣੀ ਹੋ ਗਈ, ਇਹੀ ਚੀਜ਼ਾਂ ਸੀ।
ਇਹ ਤਾਂ ਸੀਗੇ ਕਾਮਨ ਟੂਲ, ਇਹ ਤਾਂ ਹਰ ਇੱਕ ਨੂੰ ਆਮ ਪਤਾ ਹੀ ਹੁੰਦਾ, ਚਾਬੀ ਹੋ ਗਈ, ਪੇਚਕਸ ਪਾਨਾ ਹੋ ਗਿਆ, ਇਹ ਹੋ ਗਏ ਕਾਮਨ ਟੂਲ। ਸਾਡੇ ਕੋਲ ਤਾਂ ਠੱਪੇ, ਠੱਪੀਆਂ, ਰੋਡ ਅਤੇ ਮਤਲਬ ਹੋਰ ਵੀ ਕਈ ਤਰ੍ਹਾਂ ਦੇ ਇੱਦਾਂ ਮਤਲਬ ਡੈਂਟਿੰਗ ਦੇ ਟੂਲ ਬਣਾਏ ਹੋਏ ਨੇ ਜਿਹੜੇ ਪਾਪਾ ਉਹਨਾਂ ਦੇ ਹੈਂਡਮੇਡ ਨੇ, ਮੇਰੇ ਗ੍ਰੈਂਡਫਾਦਰ ਦੇ ਹੈਂਡਮੇਡ ਨੇ। ਤਾਂ ਉਹਨਾਂ ਦੇ ਨਾਲ ਮਤਲਬ ਡੈਂਟਿੰਗ ਦਾ ਕੰਮ ਕਰਨਾ ਅਤੇ ਉਹ ਟੂਲਾਂ ਨੂੰ ਪਛਾਣਨਾ ਵੀ ਕਿੱਥੇ ਕੀ ਕੀ ਯੂਜ਼ ਕਰਨਾ ਹੈ, ਤਾਂ ਉਹਦੇ ਲਈ ਮੈਨੂੰ ਟਾਈਮ ਪੀਰੀਅਡ ਸੀਗਾ ਉਹ ਥੋੜ੍ਹਾ ਜ਼ਿਆਦਾ ਲੱਗ ਗਿਆ ਸੀਗਾ ਕਿ ਮੈਨੂੰ 1.5 ਤੋਂ 2 ਸਾਲ ਲੱਗ ਗਏ ਸੀਗੇ। ਅਤੇ ਇੱਕ ਸਾਲ ਦੇ ਮਗਰੋਂ ਮੈਨੂੰ, ਮੈਂ ਜਦੋਂ ਸ਼ੋਪ 'ਤੇ ਆਉਂਦਾ ਸੀਗਾ ਤਾਂ ਮੈਨੂੰ ਵੀ ਲੱਗਦਾ ਸੀਗਾ ਕਿ ਮੈਂ ਸ਼ੋਪ 'ਤੇ ਆਉਂਦਾ ਅਤੇ ਇਹ ਕਿੱਦਾਂ ਦੇ ਟੂਲ ਨੇ, ਅਤੇ ਵੀ ਮਤਲਬ ਮੈਂ ਸਵੇਰੇ ਟੂਲ ਕੱਢ ਕੇ ਬਾਹਰ ਰੱਖ ਦਿੰਦਾ, ਸ਼ਾਮ ਨੂੰ ਚੱਕ ਕੇ ਅੰਦਰ ਰੱਖ ਦਿੰਦਾ, ਅਤੇ ਮੈਨੂੰ ਇਹ ਕੰਮ ਕਰਨਾ ਵੀ ਨਹੀਂ ਆਉਂਦਾ ਹੈਗਾ ਵੀ ਇੱਦਾਂ ਮੈਂ ਆਉਂਦਾ ਤਾਂ ਕੀ ਕਰਿਆ ਜਾਵੇ ਹੁਣ ਵੀ ਫਰੀ ਟਾਈਮ ਦੇ ਵਿੱਚ। ਤਾਂ ਮੈਂ ਇੱਕ ਗਰਿੱਲ ਦੇ ਵਿੱਚ ਫਿਰ ਇੱਕ ਫਲਾਵਰ ਲੱਗਿਆ ਹੋਇਆ ਦੇਖਿਆ ਸੀਗਾ, ਅਤੇ ਉਹ ਸਿਰਫ ਇੱਕ ਸਰੀਏ ਦੇ ਉੱਤੇ ਸਿਰਫ ਉਹਨੂੰ ਚਾਰ ਪੱਤੀਆਂ ਲਗਾ ਕੇ ਉਹਨੂੰ ਸਿਰਫ ਫੁੱਲ ਦੀ ਸ਼ਕਲ ਦਿੱਤੀ ਹੋਈ ਸੀਗੀ, ਅਤੇ ਮਾਇੰਡ 'ਚ ਆਇਆ ਕਿ ਕਿਉਂ ਨਾ ਇੱਕ ਫੁੱਲ ਬਣਾਵਾਂ, ਪਰ ਉਹ ਮੈਂ ਲੋਹੇ ਦਾ ਬਣਾਵਾਂਗਾ। ਅਤੇ ਮੈਂ ਉਹਨੂੰ ਫਿਰ ਹੌਲੀ ਹੌਲੀ ਮਾਇੰਡ ਦੇ ਵਿੱਚ ਆਈਡੀਆਜ਼ ਆਉਂਦੇ ਗਏ ਕਿ ਕਿਉਂ ਨਾ ਇੱਕ ਰੋਜ਼ ਹੀ ਬਣਾਇਆ ਜਾਵੇ, ਅਤੇ ਕਿਉਂਕਿ ਉਹ ਹਰ ਇੱਕ ਦਾ ਕਹਿ ਲਓ ਕਿ ਲਵਰ ਕਹਿ ਦਿੰਦੇ ਕਿ ਇਹ ਦੇਣ ਦੇ ਕੰਮ ਆਉਂਦਾ ਹੈ, ਅਤੇ ਹਾਂਜੀ,
ਜੇ ਕਿਸੇ ਨੂੰ ਪ੍ਰਪੋਜ਼ ਕਰਨਾ ਹੋਵੇ ਤਾਂ ਵੀ ਆਉਂਦਾ ਹੈ, ਜੇ ਪ੍ਰਪੋਜ਼ ਤੋਂ ਮਨਾ ਕਰਦੇ ਫਿਰ ਇਹ ਫੁੱਲ ਮਾਰਦੀ ਉਹਦੇ।
<laughs> ਦੇਖੋ, ਮਤਲਬ ਮਾਇੰਡ 'ਚ ਸੀਗਾ ਕਿ ਇੱਕ ਸਭ ਤੋਂ ਜਿਹੜਾ ਲੋਕਪ੍ਰਿਯ ਕਹਿ ਦਈਏ ਆਪਾਂ ਫੁੱਲ, ਤਾਂ ਗੁਲਾਬ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਤਾਂ ਫਿਰ ਮੈਂ ਉਹਦੀਆਂ ਰੀਅਲ ਪਿਕਸ ਮਤਲਬ ਨੈੱਟ ਦੇ ਉੱਤੇ ਦੇਖੀਆਂ, ਰੀਅਲ ਗੁਲਾਬ ਵੀ ਲੱਗਿਆ ਹੋਇਆ ਦੇਖਿਆ, ਅਤੇ ਫਿਰ ਮੈਂ ਉਹਦੇ ਨਾਲ ਮਤਲਬ ਆਈਡੀਆਜ਼ ਲੈ ਕੇ ਕਿ ਉਹ ਚੀਜ਼ ਪੰਖੜੀਆਂ ਇੱਦਾਂ ਦੀਆਂ ਹੁੰਦੀਆਂ, ਪੱਤੇ ਇੱਦਾਂ ਦੇ ਹੁੰਦੇ ਆ, ਤਾਂ ਫਿਰ ਮੈਂ ਉਹਨੂੰ ਦੇਖ ਕੇ ਮਤਲਬ ਇਹ ਸਭ ਤੋਂ ਫਸਟ ਫਲਾਵਰ ਬਣਾਇਆ ਸੀ।
ਬਿਲਕੁਲ ਜੀ, ਦੇਖੋ ਫੁੱਲ ਨੂੰ ਚਲੋ ਹਾਸੀ ਮਜ਼ਾਕ ਆਪਣੀ ਜਗ੍ਹਾ 'ਤੇ, ਪਰ ਜੇ ਇਹਨੂੰ ਦੇਖੀਏ ਅਸੀਂ ਤਾਂ ਇਸ ਫੁੱਲ ਦੀ ਇੱਕ ਇੱਕ ਜਿਹੜੀ ਪੰਖੜੀ ਹੈਗੀ ਹੈ ਬਿਲਕੁਲ ਉਸੇ ਤਰ੍ਹਾਂ ਹੈਗੀ ਹੈ ਜਿਵੇਂ ਨੈਚੁਰਲ ਗੁਲਾਬ ਦੀ ਹੁੰਦੀ ਹੈਗੀ ਹੈ। ਉਹਦੀ ਸ਼ੇਪ ਹੈਗੀ ਹੈ। ਆਹ ਜਿਹੜੇ ਪੱਤੀਆਂ ਨੇ, ਪੱਤੀਆਂ ਦੇ ਵਿੱਚ ਵੀ ਉਸੇ ਤਰ੍ਹਾਂ ਇਹਨਾਂ ਨੇ ਉਹਦੀ ਆਕ੍ਰਿਤੀ ਬਣਾਈ ਹੋਈ ਹੈ ਵੀ ਜਿਹੜਾ ਪੱਤੀਆਂ ਦੇ ਵਿੱਚ ਵੀ ਜਿਹੜੀ ਹੈਗੀ, ਟਹਿਣੀਆਂ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਗੱਲਬਾਤ ਹੈਗੀ ਹੈ। ਫੁੱਲ ਵਾਕਈ ਬੜਾ ਖੂਬਸੂਰਤ ਹੈਗਾ। ਇਹ ਪਹਿਲੀ ਵਾਰੀ ਬਣਾਇਆ ਸੀਗਾ ਅਤੇ ਅੱਜ ਤੱਕ ਮੈਨੂੰ ਲੱਗਦਾ ਤੁਹਾਡੇ ਦਿਲ ਦੇ ਨੇੜੇ ਹੋਏ ਆ।
ਹਾਂਜੀ, ਦਿਲ ਦੇ ਨੇੜੇ ਹੈ ਜੀ, ਦਿਲ ਦੇ ਨੇੜੇ ਸਾਰੇ ਹੀ ਮਾਡਲਸ ਨੇ, ਕਿਉਂਕਿ ਮੇਰੀ ਜਿਹੜੀ ਮਿਹਨਤ ਹੈ ਬਹੁਤ ਜ਼ਿਆਦਾ ਲੱਗਦੀ ਹੈ, ਕਿਉਂਕਿ ਹਰ ਇੱਕ ਪਾਰਟਸ ਨੂੰ ਉਹਨੂੰ ਪ੍ਰੋਪਰ ਡਿਜ਼ਾਈਨ ਕਰਨਾ ਉਹਦੇ ਲੁੱਕ ਦੇ ਅਕੋਰਡਿੰਗ। ਤਾਂ ਮੈਂ ਕਹਿੰਦਾ ਕਿ ਬਹੁਤ ਨੇੜੇ ਨੇ ਮਾਡਲਸ, ਅਤੇ ਕਈ ਮਾਡਲਸ ਤਾਂ ਇੱਦਾਂ ਦੇ ਆ ਕਿ ਮੈਂ ਬਣਾ ਵੀ ਦਿੱਤੇ ਅਤੇ ਮੈਨੂੰ ਹਾਲੇ ਵੀ ਨਹੀਂ ਯਕੀਨ ਹੁੰਦਾ ਕਿ ਇਹ ਮੈਂ ਬਣਾ ਦਿੱਤੇ ਨੇ।
ਸੋ ਕਲਾਕਾਰ ਕੰਮ ਕਰਦੇ ਕਰਦੇ ਇੰਨਾ ਰੁੱਝ ਜਾਂਦਾ ਕੰਮ ਦੇ ਵਿੱਚ ਕਿ ਉਹਨੂੰ ਪਤਾ ਨਹੀਂ ਲੱਗਦਾ ਹੈਗਾ। ਅਤੇ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ। ਆਹ ਲਓ ਜੀ, ਇਹ ਮੇਰੇ ਖਿਆਲ 'ਚ ਦੱਸਣ ਦੀ ਲੋੜ ਨਹੀਂ ਪੈਣੀ ਚਾਹੀਦੀ ਹੈਗੀ ਵੀ ਕੀ ਹੈਗਾ। ਇਹ ਛੋਟਾ ਵੀਡੀਓ ਕੈਮਰਾ
ਹਾਂਜੀ, ਇਹ ਹੈਂਡੀਕੈਮ ਬਣਾਇਆ ਸੀਗਾ ਜੀ, ਅਤੇ ਮੇਨ ਇਹਦੇ 'ਚ ਮੇਨ ਪਾਰਟ ਸੀਗਾ ਜੀ, ਇਹ ਜੀਪ ਦਾ ਮਾਸਟਰ ਸਿਲੰਡਰ ਹੈ ਜੀ, ਬਰੇਕਿੰਗ ਦਾ, ਇਹ ਬ੍ਰੇਕ ਦਾ ਮਾਸਟਰ ਸਿਲੰਡਰ ਹੈ ਜੀ, ਇਹਦੇ ਓਇਲ ਪ੍ਰੈਸ਼ਰ ਚੱਲਦਾ।
ਜੀ।
ਅਤੇ ਇਹ ਮਤਲਬ ਮੇਰੇ ਕੋਲ ਵੀ ਮਾਡਲ ਦੀ ਇੱਕ ਪਿਕ ਆਈ ਸੀਗੀ ਅਤੇ ਮੈਂ ਉਹਨੂੰ ਦੇਖਿਆ ਅਤੇ ਮੈਨੂੰ ਵੀ ਲੱਗਿਆ ਕਿ ਮੈਂ ਇਹਨੂੰ ਇੱਦਾਂ ਦਾ ਡਿਜ਼ਾਈਨ ਕਰ ਸਕਦਾ, ਅਤੇ ਫਿਰ ਮੈਨੂੰ ਇਹ ਮਿਲ ਗਿਆ ਇੱਥੇ ਸ਼ੋਪ ਦੇ ਵਿੱਚੋਂ, ਅਤੇ ਫਿਰ ਮੈਂ ਇਹਨੂੰ ਹੈਂਡੀਕੈਮ ਬਣਾਇਆ ਜੀ।
ਲਓ ਜੀ, ਤੇ ਖੁੱਲ੍ਹਦੀ ਵੀ ਹੈ LCD ਇਹਦੀ, ਇਹਦੇ 'ਚ ਫੋਟੋ ਆਉਂਦੀ ਹੁੰਦੀ ਤੁਸੀਂ ਦੇਖਿਆ ਹੋਣਾ, ਅਤੇ ਆਹ ਖੁੱਲ੍ਹਦੀ ਵੀ ਹੈਗੀ ਹੈ। ਮੈਂ ਤਾਂ ਸੋਚਿਆ ਕਿਤੇ ਨਾਲ ਹੀ ਲੱਗੀ ਹੋਈ ਹੈ। ਅਤੇ ਸਾਰਾ ਕੁਛ ਉਸੇ ਤਰ੍ਹਾਂ ਹੈ ਜੀ, ਹੂਬਹੂ। ਅੱਗੇ ਲੈਂਸ ਹੋ ਗਿਆ ਘੁਮਾਉਣ ਵਾਸਤੇ, ਸਾਰਾ ਕੁਛ ਇਹਨਾਂ ਨੇ ਹੂਬਹੂ ਬਣਾ ਤਾ। ਰਵੀ ਯਾਰ, ਕਮਾਲ ਹੀ ਕਰੀ ਜਾਂਦੇ ਹੋ ਤੁਸੀਂ ਤਾਂ ਯਾਰ।
ਬਸ ਇਹ ਆਈਡੀਆਜ਼ ਮਨ ਦੇ ਜੋ ਦਿਮਾਗ ਦੇ ਵਿੱਚ ਆਈਡੀਆਜ਼ ਆ ਜਾਂਦਾ ਕਿ ਹਾਂ ਇਹਨੂੰ ਇੱਦਾਂ ਦਾ ਆਪਾਂ ਕਰ ਸਕਦੇ ਹਾਂ, ਕਿ ਓਰੀਜਨਲ ਪਾਰਟਸ ਦੇ ਵਿੱਚ ਦੇਖੀਦਾ ਕਿ ਓਰੀਜਨਲ ਮਾਡਲ ਕਿੱਦਾਂ ਦਾ ਹੈ, ਉਹਦੇ 'ਚ ਕਿੱਦਾਂ ਦੇ ਪਾਰਟਸ ਹੈ, ਉਹਨੂੰ ਕਿੱਦਾਂ ਮਤਲਬ ਕਿਹੜੀ ਚੀਜ਼ ਮੂਵੇਬਲ ਹੈ, ਕਿਹੜੀ ਫਿਕਸ ਹੈ, ਤਾਂ ਮਤਲਬ ਉਹਨੂੰ ਓਰੀਜਨਲ ਦੇ ਨਾਲ ਵੀ ਕੰਪੇਅਰ ਕਰੀਦਾ ਜੀ।
ਬਿਲਕੁਲ, ਤੁਸੀਂ ਕਲਕੱਤਾ ਦੇ ਵਿੱਚ ਅੱਜ ਵੀ ਹੱਥ ਰਿਕਸ਼ਾ ਖਿੱਚਦੇ ਹੋਏ ਦੇਖਿਆ ਹੋਣਾ, ਅਤੇ ਉਹ ਮਾਡਲ ਇੱਥੇ ਬਣਾਇਆ ਹੋਇਆ ਰਵੀ ਵੱਲੋਂ। ਇਹ ਹੱਥ ਰਿਕਸ਼ਾ ਖਿੱਚਦਾ ਹੋਇਆ ਵਿਅਕਤੀ ਜਿਹੜਾ ਹੈਗਾ, ਇਹ ਬਿਲਕੁਲ ਕਲਕੱਤਾ ਦੀ ਯਾਦ ਕਰ ਦਵਾ ਰਿਹਾ ਹੈਗਾ।
ਹਾਂਜੀ, ਇਹ ਵੀ ਮੇਰੇ ਮਾਇੰਡ ਦੇ ਵਿੱਚ ਸੀਗਾ ਯਾਰ, ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਮਾਇੰਡ ਦੇ ਵਿੱਚ ਹੀ ਆਈਡੀਆ ਆਇਆ ਸੀਗਾ ਕਿ ਓਲਡ ਟਾਈਮ ਦੇ ਵਿੱਚ ਕਹਿ ਲਓ ਕਿ ਇੱਕ ਹਾਂਜੀ, ਅਤੇ ਮਤਲਬ ਸਾਡੀ ਸ਼ੋਪ ਦੇ ਉੱਤੇ ਵੀ ਮਤਲਬ ਪਰਸਨ ਰਹਿੰਦੇ ਨੇ ਯੂਪੀ ਬਿਹਾਰ ਦੇ, ਤਾਂ ਉਹ ਰਿਕਸ਼ਾ ਚਲਾਉਂਦੇ ਸੀਗੇ, ਅਤੇ ਮਾਇੰਡ ਦੇ ਵਿੱਚ ਆਇਆ ਕਿ ਕਿਉਂ ਨਾ ਇੱਕ ਰਿਕਸ਼ਾ ਬਣਾਇਆ ਜਾਵੇ।
ਰਿਕਸ਼ਾ ਹੱਥ ਹੱਥ
ਅਤੇ ਮਾਇੰਡ ਦੇ ਵਿੱਚ ਫਿਰ ਮੇਰੇ ਆਇਆ ਕਿ ਇੱਕ ਰਿਕਸ਼ਾ ਬਹੁਤ ਪੁਰਾਣਾ ਹੁੰਦਾ ਸੀਗਾ, ਜਿਹਨੂੰ ਬੰਦੇ ਮਤਲਬ ਹੱਥ ਦੇ ਨਾਲ ਖਿੱਚ ਕੇ ਲੈ ਕੇ ਜਾਂਦੇ ਸੀ।
ਇਹਨੂੰ ਹੱਥ ਗੱਡੀ ਵੀ ਕਹਿੰਦੇ ਹੈਗੇ ਨੇ।
ਹਾਂਜੀ, ਇਹਨੂੰ ਹੱਥ ਗੱਡੀ ਵੀ ਕਹਿੰਦੇ ਨੇ। ਅਤੇ ਫਿਰ ਮੈਂ ਜਦੋਂ ਨੈੱਟ ਦੇ ਉੱਤੇ ਸਰਚ ਮਾਰਿਆ ਤਾਂ ਮੈਨੂੰ ਪਤਾ ਲੱਗਿਆ ਕਿ ਇਹਨੂੰ ਕਲਕੱਤੇ ਵਾਲਾ ਰਿਕਸ਼ਾ ਕਹਿੰਦੇ ਨੇ। ਇਹ ਅੱਜ ਦੀ ਡੇਟ ਦੇ ਵਿੱਚ ਵੀ ਕਹਿੰਦੇ ਉੱਥੇ ਹਾਲੇ ਵੀ ਚੱਲਦੇ ਨੇ।
ਹਾਲੇ ਵੀ ਚੱਲਦੇ।
ਹਾਂਜੀ, ਅਤੇ ਫਿਰ ਮੈਂ ਮਤਲਬ ਉਹਦੇ ਇੱਕ ਇਹ ਜਿਹੜਾ ਮੈਨ ਸੀਗਾ, ਇਹ ਮੈਂ ਪਹਿਲਾਂ ਬਣਾ ਚੁੱਕਿਆ ਸੀਗਾ ਮਾਡਲਾਂ ਦੇ ਵਿੱਚ, ਤਾਂ ਉਹ ਮੈਨੂੰ ਆਸਾਨ ਸੀਗਾ ਕਿ ਮੈਂ ਇੱਕ ਮੈਨ ਬਣਾਉਣਾ ਪਹਿਲਾਂ ਅਤੇ ਉਹਦੇ ਅਕੋਰਡਿੰਗ ਮਤਲਬ ਮੈਂ ਫਿਰ ਰਿਕਸ਼ਾ ਬਣਾਵਾਂਗਾ ਜੀ।
ਤੁਸੀਂ ਦੇਖੋ ਕਿਹੜੀ ਕਿਹੜੀ ਚੀਜ਼ ਜਿਹੜੀ ਹੈਗੀ ਆ ਰਵੀ ਦੀ ਬਣਾਈ ਹੋਈ ਦਿਖਾਵਾਂ, ਕਿਉਂਕਿ ਰਵੀ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਰਵੀ, ਤੁਸੀਂ ਆਹ ਕੰਮ ਕਰਦੇ ਹੋ, ਫਿਰ ਆਪਣੇ ਸ਼ੋਪ 'ਤੇ ਵੀ ਟਾਈਮ ਦਿੰਦੇ ਹੈਗੇ ਹੋ, ਪਹਿਲਾਂ ਜਿਹੜਾ ਤੁਹਾਡਾ ਆਪਣਾ ਕਿਰਤੀ ਹੈਗੀ ਆ ਉਹਦੇ ਵੱਲ ਧਿਆਨ ਦਿੰਦੇ ਹੈਗੇ ਆ, ਬਾਕੀ ਟਾਈਮ ਇੱਧਰ ਦੇ ਦਿੰਦੇ ਹੋ।
ਹਾਂਜੀ। ਹਾਂਜੀ,
ਅਤੇ ਤੁਸੀਂ ਮੈਰਿਡ ਹੋ, ਫਿਰ ਪਰਿਵਾਰ ਨਹੀਂ ਕਹਿੰਦਾ ਵੀ ਸਾਡਾ ਟਾਈਮ ਕਿੱਥੇ ਹੈ?
ਦੇਖੋ ਪਰਿਵਾਰ ਦਾ ਵੀ ਚਲੋ ਚੱਲਦਾ ਹੀ, ਸੰਡੇ ਛੁੱਟੀ ਕਰਦੇ ਆ ਅਤੇ ਸੰਡੇ ਨੂੰ ਉਹਨਾਂ ਨਾਲ ਇੰਜੋਏ ਕਰੀਦਾ।
ਯਾਨੀ ਕਿ ਮੇਨਟੇਨ ਕੀਤਾ ਹੋਇਆ, ਇਹ ਨਹੀਂ ਹੈਗਾ ਵੀ ਘਰੇ ਜਾ ਕੇ ਭਾਬੀ ਨੇ ਫਿਰ ਬੈਲਣਾ ਚੱਕਿਆ ਨਹੀਂ ਕਦੀ।
ਅਤੇ ਹਾਂਜੀ, ਨਹੀਂ, ਵੇਲਣਾ ਨਹੀਂ ਚੱਕਦੇ, ਉਹ ਤਾਂ ਸਮਕਾ ਉਲਟਾ ਖੁਸ਼ ਹੁੰਦੇ ਨੇ ਕਿ ਇੱਦਾਂ ਦਾ ਮਾਡਲ ਬਣਾਇਆ ਬਹੁਤ ਬਹੁਤ ਸੋਹਣਾ ਹੈ ਜਾਂ ਇੱਦਾਂ ਹੈ। ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਮਤਲਬ ਗਰਵ ਹੁੰਦਾ ਕਿ ਵੀ ਇੱਦਾਂ ਦੇ ਮਾਡਲ ਬਣਾਉਂਦੇ ਆ। ਚਲੋ ਮਤਲਬ ਇਹ ਹੈ ਕਿ ਸ਼ੋਪ ਦਾ ਕੰਮ ਨਹੀਂ ਛੱਡਦੇ ਅਤੇ ਇੱਕ ਕਹਿ ਲਓ ਕਿ ਫਰੀ ਟਾਈਮ ਨੂੰ ਯੂਜ਼ ਕਰਦੇ ਆ, ਅਤੇ ਇਸ ਕਰਕੇ ਪਾਪਾ ਉਹਨੂੰ ਵੀ ਮਤਲਬ ਜ਼ਿਆਦਾ ਮਤਲਬ ਕਰਦੇ ਨੇ ਕਿ ਚੰਗੀ ਗੱਲ ਹੈ ਕਿ ਹਾਂਜੀ, ਰੁਜ਼ਗਾਰ ਜ਼ਰੂਰੀ ਹੈ ਜੀ।
ਰੁਜ਼ਗਾਰ ਜ਼ਰੂਰੀ।
ਅਤੇ ਮੈਨੂੰ ਹੁਣ ਤੱਕ ਜਿਹੜੇ ਵੀ ਜਿੰਨੇ ਵੀ ਪਰਸਨ ਮਿਲੇ ਆ, ਉਹ ਕਹਿੰਦੇ ਯਾਰ ਠੀਕ ਹੈ, ਤੂੰ ਇੱਦਾਂ ਦੇ ਮਾਡਲ ਬਣਾਈ ਆ ਪਰ ਫਰੀ ਟਾਈਮ 'ਚ।
ਤੁਹਾਡੇ ਵਾਈਫ, ਤੁਹਾਡੇ ਫਾਦਰ ਸਾਹਿਬ, ਤੁਹਾਡੇ ਮਦਰ ਤੁਹਾਨੂੰ ਕਦੀ ਆਈਡੀਆ ਦਿੰਦੇ ਵੀ ਆਹ ਚੀਜ਼ ਵੀ ਰਵੀ ਬਣਾ ਕੇ ਦੇਖ?
ਸਭ ਤੋਂ ਜ਼ਿਆਦਾ ਜਿਹੜੇ ਆਈਡੀਆਜ਼ ਨੇ ਉਹ ਮੇਰੇ ਬ੍ਰਦਰ ਨੇ ਮੈਨੂੰ ਮੋਟੀਵੇਟ ਕੀਤਾ ਜੀ ਬਹੁਤ ਜ਼ਿਆਦਾ। ਅਤੇ ਸ਼ੁਰੂ ਦੇ ਵਿੱਚ ਜਿਹੜੇ ਮੇਰੇ ਮਾਡਲ ਸੀਗੇ, ਇਹ ਮੈਂ ਇੱਕ ਆਰਾਮ ਚੇਅਰ ਬਣਾਈ ਸੀਗੀ, ਇੱਕ ਫਲਾਵਰ ਬਣਾਇਆ ਸੀਗਾ, ਅਤੇ ਇੱਕ ਮੈਂ ਇਹ ਦਰਸ਼ਕਾਂ ਨੂੰ ਦਿਖਾਉਣਾ,
ਜੀ।
ਇਹ ਇੱਕ ਫੋਟੋ ਫਰੇਮ ਬਣਾਇਆ ਸੀਗਾ। ਇਹ ਜਿਹੜੇ ਸ਼ੁਰੂਆਤ ਦੇ ਜਿਹੜੇ ਮਾਡਲ ਸੀਗੇ।
ਇਹ ਲੋਹੇ ਦਾ ਵੀ?
ਹਾਂਜੀ, ਇਹ ਲੋਹੇ ਦਾ ਜੀ। ਇਹ ਮੈਂ
ਮੈਂ ਕਿਹਾ ਸ਼ਾਇਦ ਪਲਾਸਟਿਕ ਦਾ, ਕੋਈ ਪਲਾਸਟਿਕ ਦਾ ਲੱਗ ਰਿਹਾ ਬਿਲਕੁਲ।
ਨਹੀਂ, ਇਹ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਇਹ ਸਿਰਫ ਚੱਦਰ ਦੀ ਸਿਰਫ ਇੱਕ ਸ਼ੀਟ ਹੈ, ਇਹਨੂੰ ਕਿਤੇ ਵੀ ਵੈਲਡਿੰਗ ਨਹੀਂ, ਇੱਕ ਟਾਂਕਾ ਤੱਕ ਨਹੀਂ ਲੱਗਿਆ ਹੋਇਆ।
ਨਹੀਂ, ਇਹ ਤਾਂ ਹੋ ਨਹੀਂ ਸਕਦਾ ਯਾਰ।
ਨਹੀਂ, ਇਹਨੂੰ ਕੋਈ ਵੈਲਡਿੰਗ ਨਹੀਂ ਹੈਗਾ। ਇਹਨੂੰ ਬੈਕ ਸਾਈਡ 'ਤੇ ਵੀ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਹੈਂਡਮੇਡ ਪੰਚਿੰਗ।
ਕੋਈ ਇੱਕ ਚਾਦਰ ਨੇ ਤੁਸੀਂ ਉਹੀ ਜਿਹੀ ਸ਼ੇਪ ਦੇ ਦਿੱਤੀ ਸਾਰੀ।
ਸਿਰਫ ਇੱਕ ਸ਼ੀਟ ਹੈ ਜੀ, ਇੱਕ ਸ਼ੀਟ ਦੇ ਵਿੱਚੋਂ ਹੀ ਇਹ ਪੱਤੀਆਂ ਕੱਢੀਆਂ ਹੋਈਆਂ, ਉਹਦੇ ਨਾਲ ਹੀ ਇਹ ਗਲਾਸ ਰੋਕਿਆ ਹੋਇਆ ਜੀ। ਸਿਰਫ ਇੱਕ ਸ਼ੀਟ ਹੈ ਜੀ ਇਹ ਹੈਂਡਮੇਡ ਪੰਚਿੰਗ ਹੈ ਜੀ ਸਾਰੀ।
ਸੋ ਹੈ ਇਸੇ ਨੂੰ ਕਹਿੰਦੇ ਕਲਾਕਾਰੀ। ਤਾਂ ਹੀ ਰਵੀ ਦੇ ਨਾਮ ਦੇ ਨਾਲ ਅੱਗੇ ਆਰਟਿਸਟ ਲੱਗਿਆ ਹੈਗਾ ਅਤੇ ਆਰਟਿਸਟ ਸਕ੍ਰੈਪ ਆਰਟਿਸਟ।
ਹਾਂਜੀ, ਅਤੇ ਇਹ ਜਿਹੜੇ ਸ਼ੁਰੂਆਤ ਦੇ ਜਿਹੜੇ ਮਾਡਲ ਸੀਗੇ, ਇਹ ਮੇਰੇ ਆਈਡੀਆਜ਼ ਸੀਗੇ, ਅਤੇ ਇਸ ਤੋਂ ਬਾਅਦ ਮਤਲਬ ਬ੍ਰਦਰ ਨੇ ਮੈਨੂੰ ਨੈੱਟ ਦੇ ਉੱਤੇ ਉਹਦੇ ਕੋਲ ਆਈਡੀਆਜ਼ ਆਏ ਅਤੇ ਉਹਨੇ ਨੈੱਟ ਤੋਂ ਵੀ ਕਈ ਪਿਕਸ ਚੱਕੀਆਂ ਕਿ ਉਹ ਨਟ ਬੋਲਟ ਦੇ ਨਾਲ ਬੈਰਿੰਗ। ਸਭ ਤੋਂ ਫਸਟ ਜਿਹੜਾ ਬਾਈਕ ਸੀਗਾ ਇਹ ਬਣਾਇਆ ਸੀਗਾ ਮੈਨੇ।
ਜੀ।
ਇਹ ਇਹਨੂੰ ਇਹਦੇ ਵਿੱਚ
ਕੋਈ ਨਹੀਂ, ਲੱਭ ਲਾ।
ਜਦੋਂ ਮੈਂ ਇਹ ਮਾਡਲ ਨੂੰ ਦੇਖਿਆ ਸੀਗਾ, ਮੇਰੇ ਬ੍ਰਦਰ ਨੇ ਮੈਨੂੰ ਪਿਕ ਦਈ ਸੀਗੀ, ਤਾਂ ਉਹ ਮੈਂ ਉਹਨੂੰ ਪ੍ਰੋਪਰਲੀ ਉਹਨੂੰ ਡਾਇਗਨੋਸ ਕੀਤਾ ਕਿ ਇਹਦੇ ਵਿੱਚ ਕੀ ਕੀ ਪਾਰਟਸ ਯੂਜ਼ ਕੀਤੇ ਗਏ ਨੇ, ਅਤੇ ਉਹ ਮੈਂ ਦੇਖਿਆ ਸੀ ਉਹ ਸਾਰੇ ਨਟ ਬੋਲਟ ਹੀ ਯੂਜ਼ ਕੀਤੇ ਗਏ ਸੀਗੇ, ਟਾਇਰ ਵੀ ਅਤੇ ਸਲੈਂਸਰ ਉੱਪਰ ਅੱਗੇ ਮਤਲਬ ਫਰੰਟ ਸ਼ੋਕਰ ਹੋ ਗਏ, ਚਾਸੀ ਹੋ ਗਈ, ਉਹ ਸਾਰੇ ਨਟ ਬੋਲਟ ਹੀ ਯੂਜ਼ ਕੀਤੇ ਗਏ ਸੀਗੇ। ਇਹ ਬ੍ਰਦਰ ਨੇ ਮੈਨੂੰ ਮਤਲਬ ਆਈਡੀਆ ਦੇ ਦਿੱਤਾ ਸੀਗਾ, ਕਹਿੰਦਾ ਤੂੰ ਇੱਦਾਂ ਦੇ ਮਾਡਲ ਬਣਾਉਂਦਾ ਰਹਿੰਦਾ, ਲੈ ਕਹਿੰਦੇ ਹੁਣ ਇਹ ਬਣਾ ਕੇ ਦਿਖਾ। ਅਤੇ
ਬਿਲਕੁਲ ਦੇਖੋ, ਨਟ ਦੇ ਉਹ ਸ਼ੇਪ ਦਿੱਤੀ ਹੈ, ਬਿਲਕੁਲ ਸਲੈਂਸਰ ਲੱਗ ਰਿਹਾ, ਇਹ ਸ਼ੋਕਰ ਲੱਗ ਰਹੇ ਹੈ, ਆਹ ਮੋਰਲੀ ਲਾਈਟ ਪੇਚ ਦੀ ਬਣਾਈ ਹੋਈ ਹੈ, ਹੈੱਡਲਾਈਟ ਵੀ ਜਿਹੜਾ ਬੋਲਟ ਲਗਾਇਆ ਹੋਇਆ ਹੈਗਾ, ਆਹ ਚੈਨ ਲਗਾਈ ਹੋਈ ਹੈ ਮੋਟਰਸਾਈਕਲ ਦੀ, ਅਤੇ ਸਾਰਾ ਕੁਛ ਜਿਹੜਾ ਇੱਥੇ ਇੰਜਨ ਦਿਖ ਰਿਹਾ ਹੈਗਾ, ਜੋ ਕੁਛ ਵੀ ਹੈਗਾ ਸਾਫ਼ ਸਫ।
ਹਾਂਜੀ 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 ਹਾਂਜੀ
ਇਹ ਵੀ ਸਮਝ ਆ ਰਿਹਾ ਵੀ ਲੱਗੇ ਕੀ ਹੋ ਰਿਹਾ ਅਤੇ ਦਿਖ ਵੀ ਹੋ ਰਿਹਾ ਜੋ ਦਿਖਾਉਣਾ ਚਾਹੁੰਦੇ ਨੇ।
ਹਾਂਜੀ ਹਾਂਜੀ। ਅਤੇ ਇਹਦੇ ਵਿੱਚ ਫਿਰ ਮੇਰੇ ਕਿਉਂਕਿ ਬਾਈਕ ਦੇ ਨਾਲ ਸਾਡੇ ਟੂ ਵੀਲਰ ਦੇ ਲਾਈਨ ਦੀ ਸਾਡੀ ਲਾਈਨ ਹੈ, ਤਾਂ ਜਿਹੜੇ ਮੈਂ ਇਹਦੇ ਫਿਰ ਮਡਗਾਰਡ, ਸੀਟ ਅਤੇ ਟੈਂਕੀ, ਫਿਊਲ ਟੈਂਕ ਹੈ, ਉਹ ਮੈਂ ਹੈਂਡਮੇਡ ਬਣਾ ਕੇ ਲਗਾਏ ਸੀਗੇ, ਕਿਉਂਕਿ ਉਹਦੇ ਬਗੈਰ ਪ੍ਰੋਪਰ ਬਾਈਕ ਦੀ ਲੁੱਕ ਨਹੀਂ ਆਉਂਦੀ।
ਬਿਲਕੁਲ, ਹੁਣ ਬਾਈਕ ਮੋਟਰਸਾਈਕਲ ਦੇਖ ਲਏ ਹੈਗੇ ਨੇ ਆਪਾਂ ਨੇ, ਜੀਪਾਂ ਕਾਰਾਂ ਦੇਖ ਲਈਆਂ ਹੈਗੀਆਂ ਨੇ। ਹੁਣ ਮੈਂ ਤੁਹਾਨੂੰ ਉਹ ਚੀਜ਼ ਦਿਖਾਉਂਦਾ ਜਿਹੜੀ ਮਿਲਟਰੀ ਸਭ ਤੋਂ ਮੂਹਰੇ ਰੱਖਦੀ, ਜਿਹਨੂੰ ਮੈਂ ਸਭ ਤੋਂ ਪਹਿਲਾਂ ਆ ਕੇ ਚੱਕਿਆ ਸੀਗਾ। ਹੁਣ ਉਹਦਾ ਵਿਸ਼ਾਲ ਰੂਪ ਦਿਖਾਉਂਦੇ ਹਾਂ ਟੈਂਕ ਦਾ। ਇਹ ਟੈਂਕ ਬਣਾਇਆ ਹੋਇਆ ਰਵੀ ਵੱਲੋਂ। ਆਹ ਲਓ ਜੀ, ਤੋ ਆਹ ਰਵੀ ਲਓ ਜੀ, ਟੈਂਕ ਫੜੋ ਤੁਸੀਂ ਅਤੇ ਆਹ ਦੇਖੋ ਜੀ, ਇਹ ਮੂਵ ਕਰ ਰਿਹਾ, ਇਹ ਸਾਰੇ ਪਾਸੇ ਮੂਵ ਕਰਦਾ, ਵਰਕਿੰਗ 'ਚ ਹੈ। ਸੋ ਆਹ ਦੇਖੋ ਤੁਸੀਂ, ਬੈਲਟ ਬਣਾਈ ਹੋਈ ਹੈ ਜਿਹੜੀ ਹੁੰਦੀ ਹੈ, ਸਾਰਾ ਕੁਝ ਚੱਲ ਰਿਹਾ, ਚੇਨ ਚੱਲ ਰਹੀ ਹੈ, ਇਹ ਸਾਰੇ ਵੀਲ ਬਣਾਏ ਹੋਏ ਨੇ।
ਹਾਂਜੀ, ਚੇਨ।
ਰਵੀ, ਕਿੰਨਾ ਸਮਾਂ ਲੱਗ ਗਿਆ ਇਹਨੂੰ ਬਣਾਉਣ ਨੂੰ?
ਇਹਨੂੰ ਤਾਂ ਮਤਲਬ ਲੱਗਦਾ ਸ਼ਾਇਦ ਡੇਢ ਮਹੀਨਾ ਜਾਂ 2 ਮਹੀਨੇ ਲੱਗ ਗਏ ਸੀਗੇ।
ਜੀ?
ਹਾਂਜੀ, ਕਿਉਂਕਿ ਇੱਕ ਇੱਕ ਚੀਜ਼ ਨੂੰ ਦੇਖਣਾ ਕਿ ਇਹ ਇੱਦਾਂ ਡਿਜ਼ਾਇਨ ਦੇ ਅਕੋਰਡਿੰਗ, ਅਤੇ ਮੈਂ ਉਹਨੂੰ ਰੀਅਲ ਦੇ ਨਾਲ ਵੀ ਕੰਪੇਅਰ ਕਰਦਾ ਸੀਗਾ ਕਿ ਇਹ ਪਾਰਟਸ ਕਿੱਦਾਂ ਹੁੰਦਾ, ਇਹ ਕਿੱਥੇ ਹੁੰਦਾ, ਅਤੇ ਉਹਦੇ ਨਾਲ ਮਤਲਬ ਮੈਂ ਫਿਰ ਕੰਪੇਅਰ ਕਰਕੇ ਮਤਲਬ ਇਹਨੂੰ ਬਣਾਇਆ ਸੀਗਾ ਜੀ। ਅਤੇ ਮੈਕਸੀਮਮ ਇਹਦੇ ਪਾਰਟਸ ਨੇ ਉਹ ਜਿਹੜੇ ਮੂਵੇਬਲ ਰੱਖੇ ਨੇ ਮੈਨੇ, ਅਤੇ ਇਹ ਇੱਦਾਂ ਉੱਪਰੋਂ ਵੀ ਘੁੰਮਦਾ ਅਤੇ ਇਹਦੀ ਅੱਗੇ ਤੋਪ ਵੀ ਅੱਗੇ ਉੱਪਰ ਨੀਚੇ ਹੁੰਦੀ ਹੈ ਜੀ, ਅਤੇ ਇਹ ਢੱਕਣ ਵੀ ਲਗਾਇਆ ਜੀ।
ਲੋ ਜੀ, ਇਹ ਮਾਡਲ ਪੂਰਾ ਕੰਮ ਕਰਦਾ ਹੈਗਾ। ਚਾਹੇ ਤੁਸੀਂ ਕਿਸੇ ਨਿਸ਼ਾਨਾ ਬੰਨ੍ਹ ਲਓ, ਚਾਹੇ ਤੁਸੀਂ ਇਹਦੇ ਵਿੱਚ ਬੰਦਾ ਵਾੜ ਲਓ, ਚਾਹੇ ਇਹਨੂੰ ਅੱਗੇ ਭਜਾ ਲਓ, ਸਾਰਾ ਕੁਝ ਕਰਦਾ ਹੈਗਾ।
ਹਾਂਜੀ
ਸੋ ਰਵੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਬਣਾਈ ਜਾ ਰਹੇ ਹੋ, ਹੁਣ ਇਹਨਾਂ ਨੂੰ ਇੱਥੇ ਰੱਖੀ ਜਾ ਰਹੇ ਹੋ। ਉਸ ਤੋਂ ਪਹਿਲਾਂ ਆਪਾਂ ਇੱਕ ਮੈਂ ਹੱਥ 'ਚ ਬੰਬ ਚੱਕ ਲੈਣਾ, ਜੇ ਕੋਈ ਗੱਲ ਹੋਈ ਤਾਂ ਫਿਰ ਆਪਣੇ ਕੋਲ ਕੋਈ ਹਥਿਆਰ ਹੋਏਗਾ ਵੀ ਹਾਂ ਹੈਗਾ ਬੰਬ ਹੈਗਾ। ਇਹ ਬੰਬ ਇਹ ਹੈਗਾ ਹੈਂਡ ਗ੍ਰਨੇਡ।
ਹਾਂਜੀ।
ਇਹਦੇ 'ਚ ਕੀ ਕੀ ਇਸਤੇਮਾਲ?
ਇਹਦੇ 'ਚ ਜ਼ਿਆਦਾ ਤਾਂ ਮੇਨ ਤਾਂ ਇਹ ਚਾਰੋਂ ਬੈਰਿੰਗ ਨੇ ਜੀ, ਜੇ ਜੋ ਇਹਦੀ ਪ੍ਰੋਪਰ ਲੁੱਕ ਬਣਾਉਂਦੇ ਨੇ। ਤਾਂ ਮੇਨ ਮੇਰੇ ਲਈ ਬੈਰਿੰਗ ਸੀਗੇ ਕਿ ਮੈਨੂੰ ਈਜ਼ੀਲੀ ਬੈਰਿੰਗ ਮਿਲ ਜਾਣ, ਤਾਂ ਮੈਂ ਅਤੇ ਪਾਪਾ ਉਹਨਾਂ ਦੇ ਫਰੈਂਡ ਨੇ, ਰਿਲੇਟਿਵ।
ਆਹ ਫਿਲਮਾਂ 'ਚ ਪਿੰਨ ਖਿੱਚ ਕੇ ਕੱਢਦੇ ਹੁੰਦੇ, ਫਿਰ ਬੰਬ ਫਟਦਾ ਨਾ, ਉਹ ਵੀ ਬਣਾ ਦਾ।
ਹਾਂਜੀ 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 ਹਾਂਜੀ। ਅਤੇ ਮਤਲਬ ਜੋ ਵੀ ਮਤਲਬ ਮਾਡਲ ਦੇ ਅਕੋਰਡਿੰਗ ਜੋ ਵੀ ਮਟੀਰੀਅਲ ਮਤਲਬ ਮੈਨੂੰ ਮਿਲ ਜਾਂਦਾ ਆਸਾਨੀ ਨਾਲ, ਤਾਂ ਉੱਦਾਂ ਦਾ ਮੈਂ ਯੂਜ਼ ਕਰ ਲੈਂਦਾ ਜੀ।
ਰਵੀ, ਮੈਂ ਸਾਰੇ ਮਾਡਲ ਤੁਹਾਡੇ ਦੇਖ ਰਿਹਾ ਹੈਗਾ। ਹੁਣ ਤੁਸੀਂ ਇਹ ਮਾਡਲ ਇੱਕ ਆ ਦੇਖ ਰਿਹਾ ਮੈਂ, ਛੋਟਾ ਜਿਹਾ ਕਮਰਾ ਹੈਗਾ ਜਿਹਦੇ ਬਾਲੇ ਕੜੀਆਂ ਵੀ ਟੁੱਟੀਆਂ ਹੋਈਆਂ ਨੇ। ਇਹਨਾਂ ਨੂੰ ਕਿਸੇ ਚੰਗੀ ਜਗ੍ਹਾ 'ਤੇ ਪ੍ਰਦਰਸ਼ਿਤ ਨਹੀਂ ਕਰਦੇ ਹੈਗੇ ਤੁਸੀਂ, ਜਾਂ ਕੋਈ ਦੁਕਾਨ ਬਣਾਈ ਹੋਵੇ ਜਾਂ ਕੋਈ ਕਾਊਂਟਰ ਬਣਾਇਆ ਹੋਵੇ ਜਿੱਥੇ ਦੇਖ ਸਕੀਏ?
ਹਾਂਜੀ, ਮੇਰੀ ਅੱਗੇ ਦੀ ਪਲੈਨਿੰਗ ਇਹੀ ਹੈ ਜੀ ਕਿ ਮੈਂ ਇੱਕ ਦਰਸ਼ਕਾਂ ਦੇ ਲਈ ਇੱਕ ਪ੍ਰਾਈਵੇਟ ਆਰਟ ਗੈਲਰੀ ਖੋਲ੍ਹਣ ਲੱਗਿਆ ਜੀ। ਅਤੇ ਮੇਨ ਹੁਣ ਇਹ ਹੈ ਕਿ ਸ਼ੋਪ ਦੀ ਰੈਨੋਵੇਟ ਕਰਨੀ ਹੈ ਜੀ, ਤਾਂ ਉਹ ਰੈਨੋਵੇਟ ਕਰਕੇ ਉਸ ਤੋਂ ਬਾਅਦ ਮੈਂ ਉਹਦੇ ਉੱਪਰ ਮਤਲਬ ਮੈਂ ਆਪਣੀ ਆਰਟ ਗੈਲਰੀ ਖੋਲ੍ਹਣਾ ਚਾਹੁੰਦਾ ਜੀ। ਅਤੇ ਉਹ ਇਹ ਹੈ ਕਿ ਵੀ ਇੱਕ ਆਮ ਆਦਮੀ ਤੋਂ ਲੈ ਕੇ ਇੱਕ VIP ਤੱਕ ਇਹਨੂੰ ਹਰ ਕੋਈ ਦੇਖ ਸਕੇ ਜੀ।
ਜਿਹੜੇ ਵਿੰਟੇਜ ਦੇ ਅਤੇ ਆਰਟ ਦੇ ਪ੍ਰੇਮੀ ਨੇ, ਹੁਣ ਜਲਦੀ ਹੀ ਰਵੀ ਦੀ ਉਸ ਆਰਟ ਗੈਲਰੀ 'ਚ ਪਹੁੰਚਣਗੇ ਅਤੇ ਇਹ ਸਾਰੇ ਸਮਾਨ ਨੂੰ ਵੇਖ ਸਕਣਗੇ ਜਿਹੜਾ ਅਸੀਂ ਹੁਣ ਮੀਡੀਆ ਰਾਹੀਂ ਵਿਖਾ ਰਹੇ ਹਾਂ, ਕਿਉਂਕਿ ਇੱਕ ਕਲਾਕਾਰ ਨੂੰ ਹੌਸਲਾ ਮਿਲਦਾ ਜਦੋਂ ਲੋਕ ਉਹਦੀ ਚੀਜ਼ ਵੇਖਦੇ ਨੇ, ਵੇਖ ਕੇ ਉਹਨੂੰ ਸ਼ਾਬਾਸ਼ੀ ਦਿੰਦੇ ਨੇ ਕਿ ਰਵੀ ਬਹੁਤ ਵਧੀਆ ਕੰਮ ਕਰ ਰਿਹਾ। ਅਤੇ ਰਵੀ, ਜਦੋਂ ਆਰਟ ਗੈਲਰੀ 'ਚ ਇਹ ਸਮਾਨ ਰੱਖੋਗੇ ਕਿ ਤੁਹਾਨੂੰ ਕੋਈ ਗੁਜ਼ਾਰਿਸ਼ ਕਰੇ ਕਿ ਆਹ ਚੀਜ਼ ਸਾਨੂੰ ਬਣਾ ਕੇ ਦੇ ਦਿਓ ਜਾਂ ਸਾਨੂੰ ਸੇਲ ਕਰ ਦਿਓ, ਉਹੀ ਜਿਹੀ ਪ੍ਰੋਵੀਜ਼ਨ ਵੀ ਹੈ ਕਿ ਸਿਰਫ ਆਰਟ ਗੈਲਰੀ ਦੇਖਣ ਵਾਸਤੇ ਹੋਏਗੀ?
ਉਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਦੇਖਾਂਗਾ ਜੀ ਕਿ ਕੁਛ ਮੋਡਲਸ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ, ਤਾਂ ਉਹ ਮੈਂ ਸੇਲ ਨਹੀਂ ਕਰ ਸਕਦਾ ਹੈਗਾ, ਅਤੇ ਕੁਛ ਮੋਡਲਸ ਨੇ ਜਿਹੜੇ ਆਸਾਨੀ ਨਾਲ ਮਿਲ ਜਾਂਦੇ ਆ, ਉਹਨਾਂ ਦਾ ਜਿਹੜਾ ਮਟੀਰੀਅਲ ਆ ਉਹ ਮੈਨੂੰ ਆਸਾਨੀ ਨਾਲ ਅਵੇਲੇਬਲ ਹੋ ਜਾਂਦਾ। ਤਾਂ ਮੇਨ ਮੇਰੇ ਲਈ ਇਹੀ ਹੈ ਕਿ ਮਟੀਰੀਅਲ ਦਾ ਹੁੰਦਾ ਅਤੇ ਮੇਰਾ ਇੱਕ ਟਾਈਮ ਦਾ, ਕਿ ਜੋ ਆਸਾਨੀ ਨਾਲ ਮਿਲ ਸਕਦਾ ਉਹਦੇ 'ਚ ਵਿੱਚ ਮੈਂ ਕੁਛ ਮੋਡਲ ਮਤਲਬ ਸੇਲਿੰਗ ਲਈ ਰੱਖ ਸਕਦਾ ਜੀ।
ਰਵੀ, ਮੈਂ ਸਾਰੇ ਮਾਡਲ ਦੇਖੇ ਨੇ, ਇੱਕ ਹੂਬਹੂ ਜੋ ਚੀਜ਼ ਤੁਸੀਂ ਦਿਖਾਣੀ ਚਾਹੀਏ ਉਹ ਦਿਖ ਰਹੀ ਹੈ, ਪਰ ਇਹਨਾਂ ਸਭ ਦੇ ਵਿੱਚ ਇੱਕ ਚੀਜ਼ ਜਿਹੜੀ ਹੈਗੀ ਦੇਖਣ ਨੂੰ ਲੱਗ ਰਹੀ ਹੈ ਕਿ ਹੁਣ ਤਾਂ ਕੋਈ ਵੀ ਚੀਜ਼ ਚੱਕ ਲਈ ਸਾਨੂੰ ਐਂ ਲੱਗਦਾ ਕਿ ਇਹ ਐਂਟੀਕ ਚੀਜ਼ਾਂ ਹੈਗੀਆਂ ਨੇ, ਸਭ ਕੁਛ ਐਂਟੀਕ ਹੈਗਾ, ਪਰ ਇਹਨਾਂ ਉੱਪਰ ਜੇਕਰ ਪੋਲਿਸ਼ ਕੀਤੀ ਜਾਂਦੀ, ਇਹਨਾਂ ਨੂੰ ਕਲਰ ਦਿੱਤੇ ਜਾਂਦੇ ਜਾਂ ਵਧੀਆ ਨਾ ਹੁੰਦਾ, ਜਾਂ ਕੋਈ ਦਿਮਾਗ 'ਚ ਹੋਰ ਕੋਈ ਸੋਚ ਹੈਗੀ ਹੈ?
ਦੇਖੋ, ਅਗਰ ਕਸਟਮਰ ਦੇ ਅਕੋਰਡਿੰਗ ਜੋ ਅਗਰ ਕਹਿੰਦਾ ਵੀ ਹੈ ਤਾਂ ਉਹ ਕਰ ਵੀ ਦੇਵਾਂਗੇ ਜੀ, ਜਿਹੜੇ ਸੇਲਿੰਗ ਪ੍ਰੋਡਕਟਸ ਨੇ। ਤਾਂ ਮਤਲਬ ਹੁਣ ਤੱਕ ਇਹ ਹੈ ਕਿ ਮੈਨੂੰ ਇੱਕ ਪਰਸਨ ਮਿਲੇ ਨੇ, ਮੈਂ ਉੱਪਰ ਵਾਲੇ ਦਾ ਗੁਜ਼ਾਰਿਸ਼ ਕਰਦਾ ਕਿ ਮੈਨੂੰ ਉਹ ਬੰਦੇ ਮਿਲੇ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਅਤੇ ਉਹਨਾਂ ਨੇ ਮਤਲਬ ਮੈਨੂੰ ਫਰੀ ਆਫ ਕੋਸਟ ਮੈਨੂੰ ਗਾਈਡ ਕੀਤਾ ਸੀਗਾ, ਅਤੇ ਉਹ ਕਹਿੰਦੇ ਵੀ ਤੇਰੀ ਆਰਟ ਗੈਲਰੀ ਹੈ ਜਾਂ ਕੁਛ ਵੀ ਹੈ, ਤੂੰ ਅੱਗੇ ਜਾ ਕੇ ਤੇਰੀ ਸ਼ੋਪ ਹੈ ਜਾਂ ਜਿੱਥੇ ਇਹਨਾਂ ਨੂੰ ਡਿਸਪਲੇ ਕਰੇਗਾ, ਤਾਂ ਇੱਕ ਜਿਹੜਾ ਥਰਡ ਪਰਸਨ ਤੇਰੇ ਐਂਟਰ ਕਰਦਾ ਤਾਂ ਉਹਦੇ ਲਈ ਕਹਿ ਲਓ ਕਿ ਅੱਗੇ ਤੈਨੂੰ ਐਡਵਾਂਸ ਮੈਂ ਗਾਈਡੈਂਸ ਦੇ ਰਿਹਾ ਕਿ ਇੱਕ ਥਰਡ ਪਰਸਨ ਨੂੰ ਐਜ਼ it ਪਤਾ ਲੱਗੇ ਕਿ ਐਜ਼ it material ਕੀ ਹੈ। ਅਤੇ ਜੇ ਆਪਾਂ ਨਿਕਲ ਪੋਲਿਸ਼ ਜਾਂ ਕੋਈ ਪੇਂਟ ਆਪਾਂ ਇਹ ਮਾਡਲਾਂ ਨੂੰ ਤੂੰ ਕਰ ਦੇਗਾ ਤਾਂ ਉਹ ਐਜ਼ it fresh material ਹੋ ਜਾਏਗਾ ਕਿ ਇਹ ਹੁਣੀ ਤਿਆਰ ਹੋਇਆ।
ਬਿਲਕੁਲ, ਇਹਨੇ ਉਹ ਐਗਜ਼ਾਮਪਲ ਦੀ ਤੌਰ 'ਤੇ ਸਾਡੇ ਕੋਲ ਹੁਣ ਵੀ ਉਹ ਚੀਜ਼ ਹੈਗੀ ਹੈ ਜਿਹੜੀ ਨਿਕਲ ਜਾਂ ਪੇਂਟ ਕਰਨ ਤੋਂ ਬਾਅਦ ਉਹਨੂੰ ਲੁਕੋ ਦਿੰਦੀ ਆ ਅਸਲ 'ਚ ਅੰਦਰ ਕੀ ਹੈਗਾ। ਕਿਉਂਕਿ ਹੁਣ ਥੋੜ੍ਹੀ ਦੇਰ ਪਹਿਲਾਂ ਇਹਨਾਂ ਨੇ ਮੈਨੂੰ ਫਰੇਮ ਵਿਖਾਇਆ ਸੀਗਾ, ਇਹ ਫਰੇਮ ਪਿਆ ਹੈਗਾ ਅਤੇ ਇਹਨੂੰ ਫਰੇਮ ਨੂੰ ਵੇਖ ਕੇ ਜੱਜ ਹੁੰਦਾ ਵੀ ਸ਼ਾਇਦ ਇਹ ਪਲਾਸਟਿਕ ਦਾ, ਕਿਉਂਕਿ ਇਹਦੇ ਉੱਪਰ ਕਲਰ ਕਰ ਚੁੱਕੇ ਨੇ, ਹੁਣ ਉਹ ਕਲੀਅਰ ਨਹੀਂ ਹੋ ਰਿਹਾ ਵੀ ਹੈ ਕੀ ਹੈ।
ਇਹ ਐਜ਼ it material ਕੀ ਹੈ ਉਹ ਥਰਡ ਪਰਸਨ ਨੂੰ ਪਤਾ ਨਹੀਂ ਲੱਗੇਗਾ ਜੀ।
ਤੁਸੀਂ ਮੈਨੂੰ ਦੱਸਿਆ ਤਾਂ ਕਲੀਅਰ ਹੋਇਆ।
ਹਾਂਜੀ,
ਅਤੇ ਇਹੀ ਰੀਜ਼ਨ ਹੈ ਵੀ ਤੁਸੀਂ ਇਹਦੇ ਉੱਪਰ ਪੇਂਟ ਨਹੀਂ ਕਰਦੇ, ਇਹਨੂੰ ਉਵੇਂ ਹੀ ਰੱਖਦੇ ਹੋ।
ਹਾਂਜੀ, ਅਤੇ ਇੱਕ ਮਤਲਬ ਥਰਡ ਪਰਸਨ ਜੇ ਕੋਈ ਆਉਂਦਾ ਵੀ ਹੈ, ਦੇਖਦਾ ਵੀ ਹੈ, ਤਾਂ ਉਹਨੂੰ ਐਜ਼ it ਮਾਡਲਾਂ ਦੇ ਵਿੱਚ ਮਟੀਰੀਅਲ ਦਾ ਵੀ ਪਤਾ ਲੱਗੇ ਕਿ ਬੈਰਿੰਗ ਯੂਜ਼ ਕੀਤੇ ਗਏ ਆ, ਪਲੱਗ ਨਟ ਬੋਲਟ ਯੂਜ਼ ਕੀਤੇ ਗਏ ਆ, ਕਿ ਐਜ਼ it material ਲੋਹਾ ਹੈ, ਹਾਂਜੀ।
ਸੋ ਦੇਖਣ ਵਾਲੇ ਨੂੰ ਪਤਾ ਲੱਗੇ ਵੀ ਇਹ ਜਿਹੜਾ ਸਮਾਨ ਹੈ ਕਬਾੜ ਤੋਂ ਹੀ ਬਣਿਆ ਹੋਇਆ। ਜੇ ਪੰਜਾਬੀ 'ਚ ਗੱਲ ਕਹੀਏ ਤਾਂ ਸਕ੍ਰੈਪ ਹੀ ਹੈਗਾ ਜਿਹੜਾ ਇਸਤੇਮਾਲ ਕੀਤਾ ਗਿਆ, ਜਿਸ ਤੋਂ ਆਹ ਸਾਰਾ ਕੁਝ ਬਣਾਇਆ ਗਿਆ। ਫਿਲਹਾਲ ਰਵੀ ਦੀ ਜਿਹੜੀ ਲਗਨ ਹੈ, ਉਹਨੂੰ ਵੇਖ ਕੇ ਜੀ ਕਰਦਾ ਕਿ ਰਵੀ ਦੇ ਨਾਲ ਕਿੰਨੀ ਦੇਰ ਤੱਕ ਹੋਰ ਗੱਲਾਂ ਕਰੀਏ, ਕਿਉਂਕਿ ਇਹ ਜਿਹੜੀ ਸੋਚ ਹੈ, ਇਹ ਸੋਚ ਹੀ ਬੰਦੇ ਨੂੰ ਵੱਡਾ ਬਣਾਉਂਦੀ ਹੈ। ਕੰਮਕਾਰ ਬੰਦਾ ਕੁਛ ਵੀ ਕਰੇ, ਲੇਕਿਨ ਜਦੋਂ ਸੋਚ ਤੁਹਾਡੀ ਵੱਡੀ ਹੋਏਗੀ, ਤੁਹਾਡੇ ਜਿਹੜੇ ਹੌਸਲੇ ਨੇ ਹੋਰ ਬੁਲੰਦ ਹੁੰਦੇ ਨੇ, ਜਦੋਂ ਸ਼ਾਬਾਸ਼ੀਆਂ ਮਿਲਦੀਆਂ ਨੇ। ਇਸ ਕਹਾਣੀ ਨੂੰ ਦੇਖ ਕੇ ਤੁਸੀਂ ਵੀ ਅਗਰ ਕੁਛ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ, ਕਿਉਂਕਿ ਰਵੀ ਦੀ ਇਹ ਸਟੋਰੀ ਮੋਟੀਵੇਸ਼ਨਲ ਸਟੋਰੀ ਅੱਜ ਦੇ ਨੌਜਵਾਨਾਂ ਵਾਸਤੇ, ਜਿਹੜੇ ਨੌਜਵਾਨ ਕਹਿੰਦੇ ਕਿ ਸਾਨੂੰ ਕਿਤੇ ਕੰਮ ਨਹੀਂ ਮਿਲ ਰਿਹਾ ਹੈਗਾ, ਜਿਹੜੇ ਨੌਜਵਾਨ ਨਸ਼ੇ ਕਾਰਨ ਪੰਜਾਬ ਦੀ ਬਦਨਾਮੀ ਦਾ ਕਾਰਨ ਬਣਦੇ ਨੇ, ਉਹਨਾਂ ਨੌਜਵਾਨਾਂ ਲਈ ਰਵੀ ਇੱਕ ਮਿਸਾਲ ਹੈਗਾ ਕਿ ਅਸੀਂ ਜੇ ਕਰਨਾ ਚਾਹੀਏ ਤਾਂ ਕੁਝ ਵੀ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਉੱਪਰ ਕੋਈ ਬਹੁਤਾ ਪੈਸਾ ਨਹੀਂ ਲੱਗਦਾ ਹੈਗਾ। ਜੇਕਰ ਤੁਹਾਡਾ ਸ਼ੌਂਕ ਹੋਵੇ ਤਾਂ ਤੁਸੀਂ ਕਬਾੜ ਨੂੰ ਵੀ ਸੋਨਾ ਬਣਾ ਸਕਦੇ ਹੋ, ਜੋ ਰਵੀ ਨੇ ਬਣਾ ਕੇ ਦਿਖਾਇਆ। ਰਵੀ, ਕੁਝ ਕਹਿਣਾ ਚਾਹੋਗੇ ਜਿਹੜੇ ਨਾਲ ਦੇ ਤੁਹਾਡੇ ਹੋਰ ਲੜਕੇ ਲੜਕੀਆਂ ਹੈਗੇ ਨੇ, ਕਿਉਂਕਿ ਤੁਸੀਂ ਵੀ ਉਹ ਹਾਲ ਹੀ ਦੇ ਵਿੱਚ ਸਟੱਡੀ ਪੂਰੀ ਕੀਤੀ ਹੈਗੀ ਹੈ?
ਦੇਖੋ, ਮੈਂ ਇਹ ਕਹਿੰਦਾ ਕਿ ਜਿਹੜਾ ਕਹਿ ਲਓ ਕਿ ਬਜ਼ੁਰਗਾਂ ਦੀ ਵੀ ਕਹਾਵਤ ਕਹਿ ਸਕਦੇ ਹਾਂ ਆਪਾਂ ਅਤੇ ਗ੍ਰੰਥਾਂ ਦੀ ਵੀ, ਉਹ ਕਹਿੰਦੇ ਨੇ ਵੀ ਇੱਕ ਸਮਾਂ ਹੈ ਜਿਹਨੂੰ ਤੁਸੀਂ ਨਹੀਂ ਫੜ ਸਕਦੇ, ਉਹਨੂੰ ਜਾਇਆ ਨਾ ਜਾਣ ਦਿਓ। ਇੱਕ ਮਤਲਬ ਮੋਬਾਇਲ ਦੇ ਉੱਤੇ ਜਾਂ ਇੱਕ ਤੁਸੀਂ ਟਾਈਮ ਵੇਸਟ ਕਰ ਰਹੇ ਹੋ ਜਾਂ ਕਿੱਦਾਂ ਵੀ ਕਰ ਰਹੇ ਹੋ ਜਾਂ ਘੁੰਮ ਰਹੇ ਆ ਫਿਰ ਰਹੇ ਆ, ਤਾਂ ਉਹਨੂੰ ਵੇਸਟ ਨਹੀਂ ਜਾਣਾ ਚਾਹੀਦਾ। ਅਤੇ ਕੋਈ ਵੀ ਕੰਮ ਕਰ ਲਓ, ਕੋਈ ਕਿਸੇ ਤਰ੍ਹਾਂ ਵੀ ਆਰਟ ਕਰ ਲਓ। ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਜ਼ਰੂਰੀ ਨਹੀਂ ਹੈ ਕਿ ਮੇਰੇ ਨਾਲ ਦਾ ਹੀ ਕੰਮ ਕਰਨਾ। ਹੋਰ ਬਹੁਤ ਬਹੁਤ ਤਰ੍ਹਾਂ ਦੇ ਆਰਟ ਨੇ, ਮਤਲਬ ਆਪਣੇ ਟਾਈਮ ਨੂੰ ਵੇਸਟ ਨਹੀਂ ਕਰਨਾ ਚਾਹੀਦਾ, ਉਹਨੂੰ ਕਿਸੇ ਨਾ ਕਿਸੇ ਪਾਸੇ ਜ਼ਰੂਰ ਲਗਾਉਣਾ ਚਾਹੀਦਾ।
ਬਿਲਕੁਲ, ਰਵੀ ਜਦੋਂ ਹੋਸ਼ ਸੰਭਾਲੀ ਸੀ, ਪਲੱਸ 2 'ਚ ਸੀਗੇ, ਉਸੇ ਵੇਲੇ ਆਪਣੇ ਪਿਤਾ ਜੀ ਕੋਲੇ ਆ ਕੇ ਕੰਮ ਕਰਨ ਲੱਗ ਗਏ ਸੀ ਅਤੇ ਅੱਜ ਉਹਨਾਂ ਦੀ ਸਾਰਥਕ ਮਿਹਨਤ ਹੈ ਜਿਹੜੀ ਉਹਨਾਂ ਨੂੰ ਹਰੇਕ TV channel ਦੇ ਉੱਪਰ, ਹਰੇਕ ਪਲੇਟਫਾਰਮ ਦੇ ਉੱਪਰ ਦਿਖਾ ਰਹੀ ਹੈ, ਕਿਉਂਕਿ ਉਹਨਾਂ ਦੀ ਮਿਹਨਤ ਜਿਹੜੀ ਹੈਗੀ ਹੈ ਉਹ ਮਿਹਨਤ ਨੂੰ ਸਲਾਮ ਬਣਦੀ ਹੈ। ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੇ ਦਿਲ ਦੇ ਬਹੁਤ ਕਰੀਬ ਹੋ ਚੁੱਕੀਆਂ ਨੇ ਰਵੀ ਦੀਆਂ ਬਣਾਈਆਂ ਹੋਈਆਂ, ਅਤੇ ਰਵੀ ਨੇ ਤਾਂ ਬਣਾਈਆਂ ਬਣਾਈਆਂ ਨੇ, ਉਹਦੇ ਤਾਂ ਕਰੀਬ ਹੋਣੀ ਹੋਣੀ, ਕਿਉਂਕਿ ਵਾਰ-ਵਾਰ ਦਿਲ ਕਰਦਾ ਹੈਗਾ ਕਿ ਆਹ ਕੈਮਰਾ ਲੈ ਕੇ ਫੋਟੋ ਖਿੱਚੀ ਜਾਵੇ ਜੇ ਖਿੱਚੀ ਜਾ ਸਕਦੀ ਹੈ, ਉਹ ਕੈਮਰਾ ਲੈ ਕੇ ਉਹਦੀ ਵੀਡੀਓ ਬਣਾਈ ਜਾਵੇ ਜੇ ਬਣਾਈ ਜਾ ਸਕਦੀ ਹੈ, ਕਿਉਂਕਿ ਹੈ ਤਾਂ ਮਾਡਲ ਨੇ ਪਰ ਲੱਗਦੇ ਬਿਲਕੁਲ ਹੂਬਹੂ ਨੇ, ਜਿਨ੍ਹਾਂ ਨੂੰ ਦੇਖ ਕੇ ਮਨ ਪ੍ਰਸੰਨ ਹੋ ਰਿਹਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਰਵੀ ਵਾਂਗੂ ਹੋਰ ਵੀ ਲੋਕ ਮੋਟੀਵੇਟ ਹੋਣ, ਕਿਸੇ ਵੀ ਕੰਮ ਦੇ ਵਿੱਚ ਆਪਣਾ ਨਾਮ ਕਰਨ, ਪਰ ਕੰਮ ਦੇ ਵਿੱਚ ਲੱਗ ਕੇ, ਉਸਦੀ ਲਗਨ ਵਿੱਚ ਲੱਗ ਕੇ ਆਪਣਾ ਜਿਹੜਾ ਕੀਮਤੀ ਸਮਾਨ, ਕੀਮਤੀ ਸਮਾਂ ਜਿਹੜਾ ਹੈਗਾ ਉਹਨੂੰ ਸਹੀ ਇਸਤੇਮਾਲ ਕਰਨ। ਸੋ ਇਸ ਤਰ੍ਹਾਂ ਵੇਖਦੇ ਰਹੋ aone punjabi tv। ਮੈਨੂੰ ਕਰਨ ਵਸ਼ਿਸ਼ਟ ਨੂੰ ਤੇ ਸਾਡੇ ਅੱਜ ਦੇ ਗੈਸਟ ਰਵੀ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।